ਮਹਾਰਾਜ ਜੀ, ਬਾਬਾ ਜੀ।
ਮੈਂ ਉਸ ਦਾ ਉਡੀਕੀ ਜਾਂਦਾ, ਮੈਂ ਕਿਹਾ ਤੁਰਨਾ ਹੁਣ ਆਊਗਾ, ਹੁਣ ਆਊ ਜੀ।
ਹੋਰ ਬਾਬਾ ਜੀ,
ਤੋ ਆਪ ਰਸਤਾ ਦੇ
ਰਸਤਾ ਵਰ ਕਿੱਦਾਂ? ਰਸਤਾ ਵਾਰੀ ਉਹ ਤੇਰਾ ਭਲਾ ਹੋ ਜੇ। ਕਿਵੇਂ ਆ? ਠੀਕ ਹੈ? ਓਹੋ,
ਇਹ ਕਬੱਡੀ ਦੇ ਭਲਵਾਨ ਵਾਂਗੂ ਬਸ ਸਿੱਧਾ ਨਿਸ਼ਾਨਾ ਹੀ ਦੇਖਦਾ ਵੀ ਕਿੱਥੇ।
ਨਿਸ਼ਾਨਾ ਹੀ ਲਾਉਂਦਾ ਨਾ। ਬਲ ਪਿਆ। ਬਾਬੇ ਕਿਵੇਂ ਦਾ ਲੱਗਾ ਇੱਧਰ ਮਾਹੌਲ ਵੈਸੇ?
ਬੜਾ ਅੱਛਾ ਮਾਹੌਲ ਹੈ। ਮੈਂ ਹੈਰਾਨ ਹੋਇਆ ਵੀ ਪੰਜਾਬ ਦੇ ਵਿੱਚ ਵੀ ਇਹ ਕਿੱਡਾ ਸੋਹਣਾ ਪਹਾੜੀ ਮਾਹੌਲ ਆ। ਜਿਹੜੇ ਸੀਨ ਆ, ਮਤਲਬ ਪਹਾੜੀ ਦਾ ਤਸੱਵਰ ਕਰਦੇ ਸਾਡੇ ਜ਼ਿਹਨ 'ਚ ਹਿਮਾਚਲ ਆ ਜਾਂਦਾ, ਪਰ ਜਦ ਕਿ ਪੰਜਾਬ ਦੇ ਵਿੱਚ ਵੀ ਇਹ।
ਹਿਮਾਚਲ ਆ ਜਾਂਦਾ। ਮੈਗੀ ਬਣ ਗਈ ਆ ਤੇ ਲਖਵਿੰਦਰ ਹੁਣ ਪਰੋਸ ਰਿਹਾ। Baba beli ਜੀ ਦੀ ਚੌਂਕੀ ਲੱਗੀ ਆ।
ਹਾਂ, ਮੈਨੂੰ ਇੱਥੇ ਐ ਫੀਲਿੰਗ ਆ ਰਹੀ ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ ਟਾਈਪ, ਹੈ ਨਾ।
ਇਹ ਬਾਬਾ ਜੀ ਦਾ ਫਰੇਮ ਇੱਧਰ ਆ ਗਿਆ। ਵਾਹ ਜੀ ਵਾਹ ਬਾਬਾ ਜੀ, ਘੈਂਟ ਲੱਗਦੇ ਆ, ਪੂਰਾ ਫੋਕਸ 'ਚ ਆ ਕੰਮ।
ਵਾਹ ਜੀ ਵਾਹ, thank you.
ਉਹ ਲਖਵਿੰਦਰ ਲਾ ਰਿਹਾ ਮੇਰੇ ਵਾਲਾ ਕੈਮਰਾ। ਸਤਿ ਸ੍ਰੀ ਅਕਾਲ ਜੀ, Walk with turna ਵੇਖ ਰਹੇ ਹੋ। ਨਵੀਂ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਤੇ ਉਮੀਦ ਕਰਦਾ ਵੀ ਚੜ੍ਹਦੀ ਕਲਾ 'ਚ ਹੋਵੋਗੇ। ਤੇ ਟਾਈਟਲ ਥੰਬਨੇਲ ਤੁਸੀਂ ਵੇਖ ਲਿਆ, ਤੁਹਾਨੂੰ ਪਤਾ ਲੱਗ ਗਿਆ ਵੀ ਅੱਜ ਅਸੀਂ ਚੱਲੇ ਹਾਂ ਟਾਕ ਵਿਦ ਟੁਰਨਾ ਵਾਸਤੇ ਨਵਾਂ ਐਪੀਸੋਡ ਤਿਆਰ ਕਰਨ, ਨਵੀਂ ਇੰਟਰਵਿਊ ਕਰਨੀ ਆਪਾਂ Baba beli ਦੀ। ਤੇ Hoshiarpur ਜਾ ਰਹੇ ਹਾਂ। Hoshiarpur ਕਿਉਂ ਚੁਣਿਆ ਇਹਦੇ ਬਾਰੇ ਬਾਅਦ 'ਚ ਜਾਣਨਾ ਪਾਉਂਦੇ ਹਾਂ, ਤੇ ਪਹਿਲਾਂ ਬੰਦੇ ਨੂੰ ਇੰਟਰੋਡਿਊਸ ਕਰਾ ਦਈਏ। ਨਾਲ ਮੇਰੇ ਹੈਗਾ Lakhwinder Singh, Lakhwinder from LV production. Lakhwinder ਕਿਵੇਂ, ਠੀਕ ਹੈ?
ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ ਹੀ ਚਾਹੀਦੀ ਹੈ। ਮੁੰਡਾ ਥੋੜ੍ਹਾ ਸੰਗਾਊ ਆ ਪਰ ਕੰਮ ਬਹੁਤ ਸ਼ਾਨਦਾਰ ਕਰਦਾ। ਕੰਮ ਤੁਸੀਂ ਇਹਦਾ ਵੇਖ ਹੀ ਲਿਆ, ਜਿੰਨਾ ਸੱਜਣਾ ਨੂੰ ਨਹੀਂ ਪਤਾ ਦੱਸ ਦੇਵਾਂ ਵੀ ਵੈਸੇ ਆਪਾਂ ਪਹਿਲਾਂ ਵੀ ਜਿੱਦਣ ਟਾਕ ਵਿਦ ਟੁਰਨਾ ਦਾ ਟੀਜ਼ਰ ਸ਼ੂਟ ਕੀਤਾ ਸੀਗਾ, ਲਖਵਿੰਦਰ ਨਾਲ ਸੀ ਤੇ ਉਹਨੂੰ ਐਡਿਟ ਵਗੈਰਾ ਇਹਨੇ ਕੀਤਾ। ਤੁਸੀਂ ਵੇਖਿਆ ਹੋਣਾ ਵੀ ਉਹ ਕਿੰਨਾ ਸ਼ਾਨਦਾਰ ਬਣਿਆ। ਤੇ ਉਹ ਐਡਿਟ ਵੀ ਐਡਿਟ ਕਰਨ ਵਾਲੇ ਬੰਦੇ ਜਾਨ ਪਾਉਂਦੇ ਆ। ਸੋ ਵਿਕਾਸ ਵਾਲਾ ਜਿਹੜਾ ਇੰਟਰਵਿਊ ਆ ਉਹ ਵੀ ਇਹਨੇ ਐਡਿਟ ਕੀਤਾ। ਮਤਲਬ ਬੈਕ ਐਂਡ ਤੇ ਜਿਹੜੇ ਬੰਦੇ ਹੁੰਦੇ ਨਾ, ਕਈ ਵਾਰ ਲਖਵਿੰਦਰ ਅਣਗੌਲੇ ਹੋ ਜਾਂਦੇ ਆ, ਮੋਹਰੇ ਮੋਹਰੇ ਨਹੀਂ ਆਉਂਦੇ ਵਿਚਾਰੇ।
ਹਾਂ, ਨਹੀਂ, ਬੈਕ ਐਂਡ ਵਾਲੇ ਕਈ ਵਾਰ ਬੰਦਿਆਂ ਨੂੰ ਬੈਕ ਐਂਡ ਤੇ ਹੀ ਵਧੀਆ ਲੱਗਦਾ ਕੰਮ ਕਰਨਾ।
ਹਾਂ, ਉਹ ਲੱਗਦਾ ਚਲੋ ਉਹਨਾਂ ਦੀ ਮਹਾਰਤ ਆ ਨਾ।
ਵੀ ਹਾਂ, ਅਣਗੋਲੇ ਨਹੀਂ ਕਹਿ ਸਕਦੇ ਉਹਨਾਂ ਨੂੰ, ਕੰਮ ਹੀ ਉੱਥੇ ਹਨਾ ਸੰਗਾਊ ਹੁੰਦੇ ਆ ਜਾਂ ਆਉਣਾ ਹੀ ਨਹੀਂ ਚਾਹੁੰਦੇ ਅੱਗੇ।
ਹਾਂ, ਸੰਗਾ ਇਹ ਵੀ ਗੱਲ ਆ, ਉਹ ਛੁਪੇ ਛੁਪੇ ਰਹਿਣਾ ਚਾਹੁੰਦੇ ਆ।
ਹਾਂ, ਆਪਾਂ ਐ ਨਹੀਂ ਕਹਿ ਸਕਦੇ ਵੀ ਉਹ ਉਹਨਾਂ ਨੂੰ ਆਪਾਂ ਪਿੱਛੇ ਛੱਡਤਾ, ਉਹ ਆਉਣਾ ਹੀ ਨਹੀਂ ਚਾਹੁੰਦੇ ਹੁੰਦੇ ਕਈ।
ਹਾਂ, ਪਰ ਖੈਰ ਮੈਂ ਕਿਹਾ ਵੀ ਆਪਣੀ ਟੀਮ ਦੇ ਜਿਹੜੇ ਮੈਂਬਰ ਆ ਉਹ ਹਮੇਸ਼ਾ ਅਸੀਂ ਉਹਨਾਂ ਨੂੰ ਵਿਖਾਈਏ।
ਹਾਂ, ਜ਼ਰੂਰੀ ਹੈ, ਹੁਣ ਸਮਾਂ ਇਹ ਅੱਗੇ ਆਉਣ ਦਾ ਹੀ ਹੈ।
ਸੋ ਜਿੱਦਣ ਟੀਜ਼ਰ ਸ਼ੂਟ ਕੀਤਾ ਸੀ ਉਦਣ, ਬਿਲਕੁਲ ਜੀ ਬਿਲਕੁਲ। ਤੋ ਅੱਜ ਵੀ ਫਿਰ ਅਸੀਂ ਇਕੱਠੇ ਹੁਣ ਸ਼ੂਟ ਕਰਨ ਚੱਲੇ ਆ।
ਹਾਂਜੀ।
ਤੇ ਬਾਕੀ ਟਾਕ ਵਿਦ ਟੁਰਨਾ ਨੂੰ ਤੁਸੀਂ ਬਹੁਤ ਸ਼ਾਨਦਾਰ ਰਿਸਪੌਂਸ ਦਿੱਤਾ, ਬਹੁਤ ਵਧੀਆ, ਮਤਲਬ ਤੁਸੀਂ ਉਹਨੂੰ ਸਰਾਹਿਆ, ਵੇਖ ਰਹੇ ਹੋ, ਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ
ਤੇ ਜਦੋਂ ਹੁਣ ਤੁਸੀਂ ਆਹ ਵਾਲੀ ਵੀਡੀਓ ਵੇਖ ਰਹੇ ਹੋ ਤੇ ਟਾਕ ਵਿਦ ਟੁਰਨਾ ਫੇਰ ਵਿਜ਼ਿਟ ਕਰ ਲਿਓ, ਕਿਉਂਕਿ ਜਿਹੜਾ ਅਸੀਂ ਇੰਟਰਵਿਊ ਕਰਨ ਜਾ ਰਹੇ ਹਾਂ ਉਧਰਲੇ ਪਾਸੇ ਪਬਲਿਸ਼ ਹੋ ਗਿਆ ਹੋਣਾ।
ਹੂੰ
ਤਾਂ ਤੁਸੀਂ Baba beli ਦਾ ਜਿਹੜਾ ਇੰਟਰਵਿਊ ਆ ਉਹ ਜ਼ਰੂਰ ਜਾ ਕੇ ਵੇਖਿਓ, ਬੜੇ ਕਮਾਲ ਦੇ ਸਿੰਗਰ ਆ। ਤੇ ਮੇਰੀ ਖੁਸ਼ਨਸੀਬੀ ਆ ਵੀ ਮੇਰਾ ਬਹੁਤ ਚੰਗਾ ਦੋਸਤ ਆ, ਮੇਰਾ ਆੜੀ ਆ, ਤੇ ਇਹਦੋਂ ਪਹਿਲਾਂ ਆਪਾਂ ਦੋ ਐਪੀਸੋਡ ਕੀਤੇ ਆ ਉਧਰ ਨਾਸਰ ਢਿੱਲੋਂ ਬਾਈ ਤੇ ਵਿਕਾਸ ਹੈਦਰ ਦਾ, ਤੇ ਤੀਸਰਾ ਐਪੀਸੋਡ ਆਪਣਾ Baba beli ਨਾਲ ਹੀ ਆ ਰਿਹਾ। ਮਤਲਬ ਇੱਧਰ ਇੰਡੀਆ ਵਾਲੇ ਪਾਸੇ ਜਿਹੜਾ ਆਪਣਾ ਸ਼ੂਟ ਪਹਿਲਾਂ ਮੰਨ ਲਈਏ ਆਪਾਂ, ਉਹ Baba beli ਦੇ ਨਾਲ ਹੀ ਆਪਣਾ ਆ ਰਿਹਾ ਵਾ। ਤੇ ਬਹੁਤ ਚੰਗੀਆਂ ਗੱਲਾਂ ਹੋਣਗੀਆਂ ਅੱਜ ਉਹਨਾਂ ਨਾਲ, ਗਾਣੇ ਵੀ ਸੁਣਾਂਗੇ। ਤੇ ਬਸ ਅਸੀਂ ਜਾ ਰਹੇ ਹਾਂ, ਮੋਹਾਲੀ ਤੋਂ ਤੁਰੇ ਸੀ ਸਵੇਰੇ, ਸਵੇਰੇ ਮੋਹਾਲੀ ਤੋਂ 12 ਕੁ ਵਜੇ ਤੁਰੇ ਆਪਾਂ ਮੋਹਾਲੀ ਤੋਂ, ਤੇ ਅਸੀਂ ਵਾਇਆ ਰੋਪੜ ਬਲਾਚੌਰ ਹੁੰਦਿਆਂ Hoshiarpur ਪਹੁੰਚਣਾ।
12 ਕੁ ਵਜੇ।
Hoshiarpur Baba beli ਬਾਈ ਨੇ ਆਉਣਾ ਸੀ ਤੇ ਫਿਰ ਸਾਡਾ ਰਾਬਤਾ ਹੋਇਆ, ਕਹਿੰਦੇ ਵੀ ਆਪਾਂ ਉੱਧਰਲੇ ਪਾਸੇ ਕਰਾਂਗੇ। ਉਹ ਕਹਾਣੀ ਕਿਵੇਂ ਬਣੀ ਉਹ ਤੁਹਾਨੂੰ ਮੈਂ ਗਾਂਹ ਚੱਲ ਕੇ ਦੱਸੂੰਗਾ ਵੀ ਅਸੀਂ ਉਹ ਫਿਰ ਲੋਕੇਸ਼ਨ ਕਿਉਂ ਚੂਜ਼ ਕੀਤੀ ਆ। ਬਹੁਤ ਸੋਹਣੇ Kukanet ਦੇ ਜੰਗਲ ਆ ਤੇ ਸਾਡਾ ਇਰਾਦਾ ਵੀ ਉਸ ਏਰੀਏ ਦੇ ਵਿੱਚ ਜਾ ਕੇ ਸ਼ੂਟ ਕਰੀਏ। ਲਖਵਿੰਦਰ, ਤੂੰ ਪਹਿਲੀ ਵਾਰ ਚੱਲਿਆ ਹੋਣਾ ਮੈਨੂੰ ਲੱਗਦਾ ਇੱਧਰ ਨੂੰ, ਹਨਾ?
ਹਾਂਜੀ ਹਾਂਜੀ ਹਾਂਜੀ।
ਚੱਲ ਤੈਨੂੰ ਵੀ ਵਿਖਾਉਂਦੇ ਆ।
ਨਹੀਂ, ਉਂਝ ਗਏ ਆ ਪਹਿਲਾਂ, ਮਤਲਬ ਕੀ ਆ ਜਿਹੜਾ ਤੁਸੀਂ ਜੰਗਲ ਵਾਲਾ ਏਰੀਆ ਕਹਿ ਰਹੇ ਹੋ, ਉਧਰ ਫਸਟ ਟਾਈਮ ਹੀ।
ਅੱਛਾ, ਓਕੇ ਓਕੇ। ਉਹ ਬਹੁਤ ਸੋਹਣਾ ਏਰੀਆ Hoshiarpur ਦਾ, ਦੁਆਬੇ ਦਾ ਏਰੀਆ, ਤੇ ਉਹ ਅੱਜ ਆਪਾਂ ਵਿਖਾਉਂਦੇ ਆ ਆਪਣੇ ਦੇਖਣ ਵਾਲਿਆਂ ਨੂੰ ਵੀ।
ਹਾਂ, ਸਹੀ, ਜ਼ਰੂਰ।
ਆਹ ਰਾਹ 'ਤੇ ਟੰਗੇ ਹੋਏ ਟੈਡੀ ਬੀਅਰ ਤੇ ਆਹ ਹੋਰ ਜਵਾਕਾਂ ਵਾਲਾ ਨਿੱਕ ਸੁੱਕ ਵੇਖ ਕੇ, ਉੱਦਾਂ ਦਾ ਸਮਾਨ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਅਸੀਂ ਬਲਾਚੌਰ ਲੰਘੇ ਆਏ ਹਾਂ। ਤਾਂ ਕੂਹਣੀ ਮੋੜ ਜਿਹਾ ਜਿਹੜਾ ਬੜਾ ਖਤਰਨਾਕ ਹੁੰਦਾ ਸੀਗਾ, ਉਹ ਤੇ ਖੈਰ ਹੁਣ ਵਾਹਵਾ ਚਿਰ ਦਾ ਖਤਮ ਕਰਕੇ ਇਹਨਾਂ ਨੇ ਹਾਈਵੇ ਬਣਾ ਦਿੱਤਾ ਸੀਗਾ। ਸੋ ਇੱਥੋਂ ਹੁਣ ਅਸੀਂ Hoshiarpur ਵਾਲੀ ਰੋਡ ਦੇ ਉੱਤੇ ਪੈ ਜਾਣਾ, ਮਤਲਬ ਸੱਜੇ ਹੱਥ ਮੁੜ ਜਾਣਾ। ਵੈਸੇ ਇੱਧਰ ਜੇ ਸਿੱਧੇ ਆਪਾਂ ਜਾਵਾਂਗੇ ਤੇ ਜਲੰਧਰ ਜਾਂਦਾ, ਮਤਲਬ ਇਹ ਚੰਡੀਗੜ੍ਹ ਟੂ ਜਲੰਧਰ ਰੋਡ ਆ। ਪਰ ਆਪਾਂ ਹੁਣ ਆਹ ਵਾਇਆ ਗੜ੍ਹਸ਼ੰਕਰ ਹੋ ਕੇ Hoshiarpur ਜਿਹੜਾ ਜਾਂਦਾ ਉਸ ਰੋਡ 'ਤੇ ਪੈ ਗਏ ਆ। ਤੇ ਇੱਥੋਂ ਇੱਧਰ ਨੂੰ ਮੁੜਦੇ ਸਾਰ ਹੀ ਹਰਿਆਲੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਸਾਰਾ ਏਰੀਆ ਬਹੁਤ ਵਧੀਆ। ਤੇ Hoshiarpur ਦੇ ਵਿੱਚ ਵੈਸੇ ਵੀ ਜੰਗਲ ਦੇ ਹੇਠਾਂ ਰਕਬਾ ਜ਼ਿਆਦਾ ਹੈ। ਮੋਰ ਓਵਰ ਇੱਥੇ ਪਾਬੰਦੀਆਂ ਨੇ ਵੀ ਤੁਸੀਂ ਐਵੇਂ ਹੀ ਰੁੱਖ ਕੱਟ ਨਹੀਂ ਸਕਦੇ, ਪਰਮਿਸ਼ਨ ਲੈ ਕੇ ਕੱਟਣੇ ਪੈਂਦੇ ਆ। ਸੋ ਤਾਂ ਕਰਕੇ ਇੱਥੇ ਜੰਗਲ ਕਾਫੀ ਵੱਡੀ ਮਾਤਰਾ ਦੇ ਵਿੱਚ ਪਾਏ ਜਾਂਦੇ ਆ। ਲੈ ਹੁਣ ਸੋਹਣੇ ਰਾਹ, ਵੈਸੇ ਪੰਜਾਬ ਦੇ ਤਕਰੀਬਨ ਸਾਰੇ ਪਹਿਲਾਂ ਜਿਹੜੇ ਹਾਈਵੇ ਸੀਗੇ ਐਵੇਂ ਦੇ ਹੀ ਸੀਗੇ ਵੀ ਆਲੇ ਦੁਆਲੇ ਸਫੈਦੇ ਹੁੰਦੇ ਸੀ ਜਾਂ ਹੋਰ ਤਰ੍ਹਾਂ ਦੇ ਟਾਹਲੀਆਂ ਹੁੰਦੀਆਂ ਸੀ, ਜਿਹੜੀਆਂ ਅਸੀਂ ਨਿੱਕਿਆਂ ਹੁੰਦਿਆਂ ਤੋਂ ਵੇਖਦੇ ਰਹੇ ਹਾਂ। ਪਰ ਅੱਜ ਜਦੋਂ ਦੇ ਵੱਡੇ ਰੋਡ ਨਿਕਲੇ ਆ ਤੇ ਇਹਨਾਂ ਨੇ ਸਾਰਿਆਂ ਦਾ ਮਲੀਆ ਮੇਟ ਕਰਤਾ। ਤੇ ਹੁਣ ਖੈਰ ਬਾਅਦ ਦੇ ਵਿੱਚ ਕਦੀ ਉਹਨਾਂ 'ਤੇ ਪਲਾਂਟੇਸ਼ਨ ਨਹੀਂ ਹੋਈ। ਬਸ ਇੰਨਾ ਵਾ ਵੀ ਜਿਹੜਾ ਸੈਂਟਰ 'ਚ ਡਿਵਾਈਡਰ ਹੁੰਦਾ ਉਹ 'ਤੇ ਫੁੱਲ ਬੂਟੇ ਜਿਹੇ ਲਾ ਦਿੰਦੇ ਆ, ਪਰ ਸਾਈਡਾਂ ਦਾ ਧਿਆਨ ਨਹੀਂ ਰੱਖਿਆ ਰੁੱਖਿਆ ਜਾਂਦਾ। ਇਹ ਗੱਲ ਵੈਸੇ ਮੈਂ ਕਈ ਵਾਰ ਕਰ ਚੁੱਕਿਆ ਤੇ ਕਰਨੀ ਬਣਦੀ ਵੀ ਆ ਵੀ ਜੇ ਅਸੀਂ ਪੰਜਾਬ 'ਚ ਨਹੀਂ ਰੁੱਖ ਲਾਏ ਤਾਂ ਫਿਰ ਹੋਰ ਲਾਉਣੇ ਕਿੱਥੇ ਆ ਜਾ ਕੇ। ਪੰਜਾਬ ਆਪਦੀਆਂ ਲਹਿਲਹਾਉਂਦੀਆਂ ਹਰੀਆਂ ਫਸਲਾਂ ਤੇ ਆ ਜਿਹੜੀ ਹਰਿਆਈ ਆ, ਹਰਿਆ ਭਰਿਆ ਪੰਜਾਬ ਉਸੇ ਤੋਂ ਹੀ ਜਾਣਿਆ ਜਾਂਦਾ।
ਤੇਰੀ ਤਸਵੀਰ ਮੈਂ ਅੱਜ ਵੀ ਸਰਾਣੇ ਕੋਲ ਰੱਖੀ ਏ।
ਤੇਰੀ ਤਸਵੀਰ ਮੈਂ ਅੱਜ ਵੀ ਸਰਾਣੇ ਕੋਲ ਰੱਖੀ ਏ, ਇਸੇ ਕਰਕੇ ਹੀ ਦੁਨੀਆ ਨੇ ਕਹਾਣੀ ਖੋਲ ਰੱਖੀ ਏ। ਤੇਰਾ ਮੇਰਾ ਸੀ ਕੀ ਰਿਸ਼ਤਾ ਅਜੇ ਵੀ ਲੋਕ ਪੁੱਛਦੇ ਨੇ, ਤੂੰ ਵੀ ਗੱਲ ਗੋਲ ਰੱਖੀ ਸੀ, ਮੈਂ ਵੀ ਗੱਲ ਗੋਲ ਰੱਖੀ ਏ। ਤੂੰ ਵੀ ਗੱਲ ਗੋਲ ਰੱਖੀ ਸੀ, ਮੈਂ ਵੀ ਗੱਲ ਗੋਲ ਰੱਖੀ ਏ।
ਹਰਿਆਣੇ ਭੁੰਗੇ ਤੋਂ ਅਸੀਂ ਹੁਣ ਥਾਣਾ ਡੈਮ ਵਾਲੀ ਸੜਕ ਤੇ ਆ, ਇਹੀ ਗਾਂਹ Kukanet ਚੱਲ ਜਾਣੀ ਆ। ਤੇ Baba beli ਹੁਣਾਂ ਨੂੰ ਇੱਥੇ Hoshiarpur ਦੇ ਵਿੱਚ ਕੋਈ ਵਿਆਹ ਸੀਗਾ ਤੇ ਇੱਥੇ ਪਹਿਲਾਂ ਰੁਕੇ ਪਏ ਸੀਗੇ ਉਹ, ਤੇ ਫਿਰ ਹੁਣ ਮੋਹਰੇ ਮੋਹਰੇ ਉਹਨਾਂ ਨੂੰ ਭੇਜਤਾ ਵੀ ਤੁਸੀਂ ਪਹੁੰਚੋ, ਤੇ ਅਸੀਂ ਕਿਉਂਕਿ ਪਿੱਛੇ ਸੀ ਟ੍ਰੈਫਿਕ 'ਚ ਫਸ ਗਏ, ਤੇ ਹੁਣ ਥਾਣਾ ਡੈਮ ਪਹੁੰਚ ਗਏ ਆ। ਅਸੀਂ ਬਸ ਪਿੱਛੇ ਪਿੱਛੇ ਵਾਪਸ ਜਾ ਰਹੇ ਉਹਨਾਂ ਦੇ। ਪਹੁੰਚਦੇ ਅਸੀਂ ਵੀ ਥੋੜ੍ਹੇ ਚਿਰ 'ਚ ਪਹੁੰਚ ਜਾਣਾ। ਤੇ ਧੁੱਪ ਬਹੁਤ ਜ਼ਿਆਦਾ ਸੀ ਜਦੋਂ ਅਸੀਂ ਤੁਰੇ ਸਾਂ, ਤੇ ਹੁਣ ਝੜ ਹੋ ਗਿਆ, ਮਤਲਬ ਬੱਦਲ ਨਹੀਂ ਆ ਇੱਥੇ, ਝਾੜ ਆ। ਪਰ ਪਿੰਡ ਗੱਲ ਹੋਈ ਆ ਤੇ ਉੱਥੇ ਕਹਿੰਦੇ ਵੀ ਬੱਦਲ ਕਾਲੀਆਂ ਘਟਾਵਾਂ ਚੜ੍ਹ ਕੇ ਆ ਗਈਆਂ। ਮਤਲਬ ਵਧੀਆ ਹੋਇਆ ਲੱਕੀ, ਠੰਡਾ ਹੋ ਗਿਆ ਮੌਸਮ। ਅਸੀਂ ਥਾਣਾ ਡੈਮ ਦੇ ਬਿਲਕੁਲ ਮੁੱਢ ਪਹੁੰਚ ਹੀ ਗਏ ਆ ਤੇ ਆਹ ਤਕਰੀਬਨ ਇੱਥੇ ਅਖੀਰਲਾ ਮੋੜ ਹੋਣਾ ਜਿਹੜਾ ਤਾਂ ਚੜ੍ਹ ਜੂਗਾ। ਇਹ ਇਕੱਲਾ ਨਾ ਇੰਟਰਵਿਊ ਦੇ ਕਰਕੇ ਅਸੀਂ ਵਲੌਗ ਨਹੀਂ ਬਣਾ ਰਹੇ, ਨਾਲ ਦੀ ਨਾਲ ਤੁਹਾਡੇ ਲਈ ਵੀ ਜਾਣਕਾਰੀ ਆ, ਜਿਹੜੇ ਘੁੰਮਣ ਫਿਰਨ ਆਉਣਾ ਚਾਹੁੰਦੇ ਆ ਵਨ ਡੇ ਟ੍ਰਿਪ ਲਈ, ਉਹ ਇੱਥੇ ਆ ਸਕਦੇ ਆ। ਦੇਖੋ ਹੁਣ ਜਿੱਦਾਂ ਮੂਹਰੇ ਗੱਡੀਆਂ ਲੱਗੀਆਂ ਹੋਈਆਂ, ਇਹ ਵੀ ਪਰਿਵਾਰਾਂ ਵਾਲੇ ਆਏ ਹੋਏ ਨੇ ਇੱਥੇ। ਤੇ ਇੱਥੇ ਆ ਖੱਬੇ ਹੱਥ ਜਿਹੜਾ ਡੈਮ ਹੀ ਆ, ਬਹੁਤ ਸੋਹਣਾ ਰਾਹ ਬਣਿਆ ਪਿਆ। ਬਾਕੀ ਵਿਖਾ ਦੀ ਮਾੜਾ ਜਿਹਾ ਇੱਧਰ ਨੂੰ, ਆਹ ਸਾਰਾ ਰਾਹ ਹੀ ਆ ਪੱਕਾ। ਬਾਕੀ ਉੱਪਰੋਂ ਜਾ ਕੇ ਵਿਖਾਉਣੇ, ਬਹੁਤ ਸੋਹਣਾ ਵਿਊ ਹੋਣਾ। ਅੱਗੇ ਰਹਿਣ ਦਾ ਵੀ ਪ੍ਰਬੰਧ ਹੈਗਾ, ਹਟਸ ਵਗੈਰਾ ਬਣੀਆਂ। ਮੈਨੂੰ ਹੁਣ ਵੈਸੇ 3 ਕੁ ਸਾਲ ਹੋ ਗਏ ਘੱਟੋ ਘੱਟ ਇੱਧਰ ਆਏ ਨੂੰ, ਪਰ ਕਾਫੀ ਮੈਂ ਏਰੀਆ ਇਹ ਐਕਸਪਲੋਰ ਕੀਤਾ ਹੋਇਆ, ਵਾਹਵਾ ਘੁੰਮਦੇ ਰਹੇ ਆ ਇੱਧਰ। ਤੇ ਹੁਣ ਆਪਣੇ ਵੇਖਣ ਵਾਲਿਆਂ ਨੂੰ ਵੀ ਵਿਖਾਵਾਂਗੇ ਆਪਾਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਜਿੰਨਾ ਇੱਥੋਂ ਦਾ ਏਰੀਆ ਨਾ ਘੁੰਮਣ ਵਾਲਾ ਸਾਰਾ ਕੋਸ਼ਿਸ਼ ਕਰਾਂਗੇ ਵੀ ਦੱਸੀਏ ਵੀ ਕਿੱਥੇ ਕਿੱਥੇ ਘੁੰਮਿਆ ਜਾ ਸਕਦਾ ਆਪਣੇ ਪੰਜਾਬ ਦੇ ਵਿੱਚ ਵੀ। ਉਹ ਸਾਹਮਣੇ ਆ ਗਈਆਂ ਹਟਸ ਬਣੀਆਂ ਹੋਈਆਂ, ਝੌਂਪੜੀਆਂ ਜਿਹੜੀਆਂ। ਇੱਥੇ ਹੀ ਬਾਬਾ ਜੀ ਹੁਣੀ ਆਪਣੀ ਵੇਟ ਕਰਨ ਡਏ ਆ, ਮਿਲ ਲਈਏ ਉਹਨਾਂ ਨੂੰ। ਇੱਥੇ ਕਰ ਦਈਏ ਜੀ ਪਾਰਕ।
ਇੱਥੇ ਜੰਗਲ ਸਵਾਰੀ ਵੀ ਕੀਤੀ ਜਾ ਸਕਦੀ ਆ, ਗੱਡੀਆਂ ਖੜੀਆਂ। ਇਹ ਜਿਹੜੀ ਖੱਡ 'ਚ ਆਪਾਂ ਜਾਣਾ ਨਾ ਗਾਂਹ, ਇਹ ਉਹਦੇ 'ਚ ਜਾਂਦੇ ਆ, ਇਹਨਾਂ 'ਚ ਬਿਠਾ ਕੇ ਜਿਪਸੀਆਂ ਆਈਆਂ ਤਿਆਰ ਕਰਵਾਈਆਂ ਪਈਆਂ। ਆਹ ਵੇਖੋ ਵੀ ਇੱਥੋਂ ਡੈਮ ਦਾ ਪੂਰਾ ਝਾਕਾ, ਕਮਾਲ ਦਾ ਮਾਹੌਲ ਆ ਨਾ, ਸੋਹਣਾ ਲੱਗੀ ਕਿ ਨਹੀਂ? ਆਹ ਮਤਲਬ ਆਹ ਕਮਰੇ ਵੀ ਇਸੇ ਕਰਕੇ ਇਹਨਾਂ ਨੇ ਬਣਾਏ ਸੀਗੇ ਵੀ ਇੱਥੇ ਬੰਦਾ ਆਵੇ, ਬੈਠੇ ਰਵੇ ਤੇ ਉਹਨੂੰ ਇੱਧਰਲਾ ਮਾਹੌਲ ਦਿਖਦਾ।
दिल को बहला रहे हैं वो अब चल चुके हैं, वो अब आ रहे हैं।
ਕਿਆ ਬਾਤ ਆ।
ਮੈਂ ਉਸ ਦਾ ਉਡੀਕੀ ਜਾਣਾ, ਮੈਂ ਕਿਹਾ ਤੁਰਨਾ ਹੁਣ ਆਊਗਾ, ਹੁਣ ਆਊ।
ਹੋਰ ਬਾਬਾ ਜੀ,
ਆਓ ਆਓ, ਸਤਿ ਸ਼੍ਰੀ ਅਕਾਲ ਜੀ।
ਮਾਫੀ ਚਾਹੁੰਦੇ ਆ।
ਤੋ ਆਪ ਰਸਤਾ ਦਈਏ।
ਹਾਂ, ਮੈਂ ਉੱਪਰ ਆ ਗਿਆ ਉੱਧਰ ਦੀ।
ਮੈਂ ਸ਼ੁਰੂ ਕਰਾਂ ਟਾਕ ਵਿਦ ਤੁਰਨਾ ਤੇ ਤੁਹਾਡਾ ਸਵਾਗਤ ਹੈ।
ਨਹੀਂ, ਉਹ ਆਪਾਂ ਵੱਖਰਾ ਕਰਨਾ ਹੈ ਤੇ ਜਸਟ ਉਦਾਂ ਵਾਕ ਲਈ ਹੋ ਰਿਹਾ। ਹੋਰ ਸੁਣਾਓ ਬਾਬਾ ਜੀ, ਗੱਲ ਕਿਵੇਂ?
ਆ ਚੜ੍ਹਦੀ ਕਲਾ, ਆਨੰਦ ਹੈ, ਆਨੰਦ ਹੈ। ਤੋ ਅਸੀਂ ਟੁਰਨਾ ਟੀਮ ਦਾ ਸਵਾਗਤ ਕਰਦੇ ਹਾਂ।
ਮਿਹਰਬਾਨੀ ਸਰ।
ਵੈਸੇ ਸਵਾਗਤ ਇਹਨਾਂ ਨੇ ਕਰਨਾ ਸੀ, ਪਰ ਅਸੀਂ ਰਹੇ ਕਿਉਂਕਿ ਮੇਜ਼ਬਾਨ ਲੇਟ ਹੈ, ਮਹਿਮਾਨ ਪਹਿਲਾਂ ਆ ਗਿਆ।
ਨਹੀਂ, ਅਸੀਂ ਤੁਹਾਡਾ ਵੀ ਕਰਦੇ ਹਾਂ। ਆ ਵੀ ਮੈਚਿੰਗ ਹੋ ਗਈ ਹੈ,
ਅੱਛਾ, ਉਹ ਹਾਂ, ਵਾਹ ਟੁਰਨੇ, ਇਹਦਾ ਮਤਲਬ ਆਪਣੀ ਮੈਚਿੰਗ
ਲੱਗ ਨਹੀਂ ਰਹੀ। ਸਤਿ ਸ਼੍ਰੀ ਅਕਾਲ ਭਾਬੀ ਜੀ।
ਧੁਰੋਂ ਲਿਖੀ ਹੋਈ ਸੀ ਆਪਣੀ ਮੈਚਿੰਗ ਅੱਜ।
ਜੀ ਜੀ ਬਿਲਕੁਲ।
ਇੱਕੋ ਜੀ ਪੱਗ ਵੱਜ ਗਈ।
ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਹੋ? ਛੋਟੀ ਬੇਟੀ ਹੈ, ਕੀ ਨਾਮ ਰੱਖਿਆ ਬਾਬਾ ਜੀ ਇਹਦਾ?
ਜ਼ਰਨਾਬ ਕੌਰ
ਜ਼ਰਨਾਬ ਕੌਰ।
ਜੀ। ਆਹ ਉਤਾਰ ਲਾ, ਬੰਦ ਆਫ ਕਰ ਦੇ।
ਉਹ ਪੁੱਤਰ, ਕਿੰਨੇ ਚਿਰ ਦੀ ਹੋ ਗਈ ਹੈ?
ਇਹ ਵੀਰੇ ਪਰਸੋਂ 5 ਮਹੀਨਿਆਂ ਦੀ ਕੰਪਲੀਟ ਹੋ ਜੂਗੀ।
ਤੂੰ ਬਸ ਮੋਬਾਈਲ ਮੈਨੂੰ ਫੜਾ ਜਾ, ਇਹਨੂੰ ਲੈ ਜਾ
ਅੱਛਾ
ਹਾਂਜੀ, ਚੌਥਾ।
ਨੌਜਵਾਨ ਨੂੰ।
ਠੀਕ ਹੈ।
ਮਾਈਕ ਰੱਖ ਲਾ ਉਹਦੇ ਕੋਲ।
ਹੋਰ ਰਸਤਾ ਵਰ ਕਿੱਦਾਂ? ਰਸਤਾ ਵਾਰੀ ਉਹ ਤੇਰਾ ਭਲਾ ਹੋ ਜੇ। ਕਿਵੇਂ ਆ, ਠੀਕ ਹੈ? ਓਹ,
ਇਹ ਕਬੱਡੀ ਦੇ ਭਲਵਾਨ ਵਾਂਗੂ ਬਸ ਸਿੱਧਾ ਨਿਸ਼ਾਨਾ ਹੀ ਦੇਖਦਾ ਵੀ ਕਿੱਥੇ।
ਨਿਸ਼ਾਨਾ ਹੀ ਲਾਉਂਦਾ ਨਾ
ਐ ਦੇਖਦਾ ਵੀਰੇ, ਅਰਜਨ ਵਾਂਗੂ ਇੱਧਰ ਉੱਧਰ ਨਹੀਂ ਦੇਖਦਾ ਇਹ।
ਇਹ, ਨਿਸ਼ਾਨਾ ਲਾਉਂਦਾ ਸਿੱਧਾ ਜਾ ਕੇ।
ਆ ਵੀ ਹਰਮਨ ਆਪਦੇ ਕੋਲ ਰੱਖ ਲੈ। ਹਰ ਜਮਾ ਜਮਾ ਹੀ ਨਹੀਂ ਵੇਟ ਕਰਨੀ ਵੀ ਅਸੀਂ ਪੂਰਾ ਵਕਤ ਨੂੰ ਇੰਜੋਏ ਕੀਤਾ।
ਪਹਿਲਾਂ ਮਾਫੀ ਚਾਹੁੰਦੇ ਵੀ ਤੁਹਾਨੂੰ ਥੋੜੀ ਜਿਹੀ ਵੇਟ ਕਰਾਉਣੀ ਪਈ। ਅੱਛਾ, ਤੁਸੀਂ ਰੀਲਾਂ ਰੂਲਾਂ ਬਣਾ ਲਈਆਂ ਹੈ, ਸਹੀ ਹੈ।
ਅਸੀਂ ਆਪਦੀਆਂ ਰੀਲਾਂ ਰੂਲਾਂ ਕੱਢ ਲਈਆਂ।
ਦਰਅਸਲ ਮੈਂ ਤੁਹਾਨੂੰ ਹਾਲੇ ਗੱਲ ਕਲੀਅਰ ਨਹੀਂ ਕੀਤੀ ਵੀ ਸਾਡਾ ਇੱਥੇ ਸਬੱਬ ਕਿਵੇਂ ਬਣਿਆ ਆਉਣ ਦਾ। ਵੀ ਦੋ ਕੁ ਮਹੀਨੇ ਪਹਿਲਾਂ ਆਪਣੀ ਗੱਲ ਹੋਈ ਸੀ, ਜਿੱਦਣ ਤੁਸੀਂ ਪੁੱਛਦੇ ਸੀ ਵੀ ਤੁਹਾਡੇ ਇਲਾਕੇ 'ਚ ਕਿਹੜੀ ਜਗ੍ਹਾ ਆ ਜਿੱਥੇ ਆਪਾਂ ਸ਼ੂਟ ਕਰ ਸਕਦੇ ਹਾਂ ਪੰਜਾਬ 'ਚ, ਦੱਸ ਕੋਈ।
ਹਾਂ ਹਾਂ,
ਫਿਰ ਮੈਂ ਤੁਹਾਨੂੰ ਕਿਹਾ ਸੀ ਵੀ Kukanet ਵਾਲਾ ਪਾਸਾ, ਤੇ ਅੱਜ ਪਤਾ ਨਹੀਂ ਤੁਹਾਡਾ ਸ਼ਾਇਦ ਵਿਆਹ ਸੀਗਾ ਕੋਈ ਇੱਥੇ,
ਇੱਧਰ ਕੋਈ ਸਬੱਬ ਸੀਗਾ ਤੇ ਫਿਰ ਮੈਨੂੰ ਇਹ ਸੀ ਵੀ ਜਦੋਂ ਮੈਨੂੰ ਵੈਸੇ ਵੀ ਹੁੰਦਾ ਵੀ ਜਦੋਂ ਇੱਕ ਪਾਸੇ ਜਾਣਾ ਤੇ ਉਦੋਂ ਕਈ ਕੰਮ ਨਿਬੇੜਦੇ ਚਲੋ ਵੀ ਜਾਣਾ ਤਾਂ ਹੈ ਹੀ ਆ ਹੁਣ।
ਕਈ ਚੀਜ਼ਾਂ ਕੱਢਿਆ ਹੀ ਏ। ਲੱਕੀ ਤੇਰੇ ਵਾਲੀ ਗੱਲ ਇਹ ਵੀ।
ਹਾਂ, ਵੀ ਇੱਕ ਪਾਸੇ ਜਦੋਂ ਜਾਣਾ ਤੇ ਤੁਹਾਨੂੰ ਨਾ ਮਤਲਬ ਆਪਦਾ ਜਿਹੜਾ ਸਮਾਂ ਉਹਨੂੰ ਪ੍ਰੋਪਰਲੀ ਕੋਸ਼ਿਸ਼ ਕਰਨੀ ਚਾਹੀਦੀ ਵੀ ਤੁਸੀਂ ਉਹਨੂੰ ਵੱਧ ਤੋਂ ਵੱਧ ਉਹਦਾ ਕੀ ਉਹਦੇ 'ਚੋਂ ਆਪਾਂ ਕੱਢ ਸਕਦੇ ਹਾਂ, ਕੀ ਕਰ ਸਕਦੇ ਹਾਂ।
ਹਾਂ, ਕੋਸ਼ਿਸ਼ ਕਰਨੀ ਚਾਹੀਦੀ, ਬਿਲਕੁਲ ਕੱਢ ਸਕਦੇ ਹਾਂ। ਹਾਂ,
ਤੇ ਇੱਕ ਸਾਨੂੰ ਇਹ ਸੀ ਵੀ ਅਸੀਂ ਇਹ ਦੇਖ ਜਾਵਾਂਗੇ, ਕਿਉਂਕਿ Kukanet ਬਾਰੇ ਸੁਣਿਆ ਸੀਗਾ।
ਵੀ ਗਾਂਹ ਤੁਸੀਂ ਕੋਈ ਗਾਣਾ ਸ਼ੂਟ ਕਰਨਾ ਹੋਇਆ,
ਹਾਂ, ਸੁਣਿਆ ਸੀ ਵੀ Kukanet ਇੱਕ ਪੰਜਾਬ ਦੇ ਵਿੱਚ ਆਮ ਤੌਰ 'ਤੇ ਜਦੋਂ ਅਸੀਂ ਪੰਜਾਬ ਦਾ ਨਕਸ਼ਾ ਤਸੱਵਰ ਕਰਦੇ ਹਾਂ ਤੇ ਸਾਡੇ ਜ਼ਿਹਨ 'ਚ ਉਹੋ ਜਿਹੀਆਂ ਚੀਜ਼ਾਂ ਆਉਂਦੀਆਂ ਹੀ ਨਹੀਂ। ਪਹਿਲੀ ਗੱਲ ਤਾਂ ਪੰਜਾਬ ਦਾ ਨਕਸ਼ਾ ਤਸੱਵਰ ਕਰਨ ਵੇਲੇ ਸਾਡੇ ਜ਼ਿਹਨ 'ਚ ਪਹਾੜ ਆਉਂਦਾ ਹੀ ਨਹੀਂ ਕਿ ਹਾਂ ਵੀ ਜਦ ਕਿ ਹੁਣ ਆਪਾਂ ਪੰਜਾਬ 'ਚ ਹੀ ਖੜ੍ਹੇ ਹਾਂ ਤੇ ਕਿੱਡਾ ਖੂਬਸੂਰਤ ਪਹਾੜੀ ਇਲਾਕਾ, ਮਤਲਬ ਜਿਵੇਂ ਸ਼ੁਰੂ ਤੋਂ ਇੱਕ ਮਾਨਸਿਕਤਾ ਜੀ ਬਣਾਤੀ ਕਿ ਜੇ ਪਹਾੜ ਆ ਤਾਂ ਇਹਦਾ ਮਤਲਬ ਪਹਾੜ ਦਾ ਮਤਲਬ ਹਿਮਾਚਲ ਹੈ ਜਾਂ ਕਸ਼ਮੀਰ ਹੈ।
ਵੀ ਪੰਜਾਬ 'ਚ ਪਹਾੜ ਵੀ ਹੋ ਸਕਦਾ। ਸਹੀ ਗੱਲ ਆ। ਹਿਮਾਚਲ ਆ ਜਾਂ ਕਸ਼ਮੀਰ ਆ, ਪੰਜਾਬ 'ਚ ਬਸ ਸਰ੍ਹੋਂ ਦੇ ਖੇਤ ਆ, ਹੈ ਨਾ, ਜਾਂ ਸੂਰਜਮੁਖੀ ਆ।
ਤੇ <laughs> ਪੰਜਾਬ ਦੀ ਜਿਹੜੀ ਉਹ ਪ੍ਰੈਜੈਂਟੇਸ਼ਨ ਕਹ ਲਓ ਜਾਂ ਪ੍ਰੋਜੈਕਸ਼ਨ ਉਸ ਤਰ੍ਹਾਂ ਦੀ ਹੋਈ ਆ, ਪਰ ਬਹੁਤ ਖੂਬਸੂਰਤ ਇਲਾਕਾ।
ਹਾਂ। ਹੂੰ
ਇਹ ਮੈਂ ਜਸਟ ਮਤਲਬ ਕਿਸੇ ਨਾਲ ਇੱਕ ਵਾਰ ਪਹਿਲਾਂ ਤੁਹਾਡੇ ਨਾਲ ਡਿਸਕਸ ਕੀਤਾ ਸੀ, ਤੁਸੀਂ ਦੱਸਿਆ ਵੀ Hoshiarpur 'ਚ ਵੀ ਕੁਛ ਏਰੀਆ ਹੈ।
ਹੂੰ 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 ਜੀ ਜੀ ਜੀ, ਬਿਲਕੁਲ ਬਿਲਕੁਲ।
ਫਿਰ ਮੈਨੂੰ ਕਿਸੇ ਨੇ Kukanet ਬਾਰੇ ਦੱਸਿਆ, ਫਿਰ ਮੇਰੇ ਦਿਮਾਗ 'ਚ ਵੀ ਚੱਲ ਉਹ ਵੀ ਦੇਖ ਕੇ ਆਵਾਂਗੇ।
ਹੂੰ। ਹਾਂ, ਮੈਂ ਉਹੀ ਹੁਣ ਇਹ ਇੱਥੋਂ ਤੱਕ ਤਾਂ ਆਪਾਂ ਬੰਦੇ ਦੀ ਕਨੈਕਟੀਵਿਟੀ 'ਚ ਸੀ ਨਾ, ਹੁਣ ਅੱਗੇ ਜਦੋਂ ਜਾਵਾਂਗੇ ਜੰਗਲ 'ਚ ਤੇ ਉਹ ਕਨੈਕਟੀਵਿਟੀਜ਼ ਸਾਰੀਆਂ ਖਤਮ ਹੋ ਜਾਣੀਆਂ, ਉਹ ਫਿਰ ਜੰਗਲ ਰਾਜ ਆ ਉੱਥੇ।
ਹੂੰ ਹੂੰ ਚੰਗੀ ਗੱਲ ਹੈ, ਚੰਗੀ ਗੱਲ ਹੈ।
ਬਲ ਪਿਆ।
ਹਾਂਜੀ ਹਾਂਜੀ।
ਅਸੀਂ Kukanet ਨੂੰ ਜਾਂਦੀ ਜਿਹੜੀ ਖੱਡ ਆ ਉਹ ਰਾਹ ਤੇ ਆ ਗਏ ਆ।
ਹੂੰ
ਬਾਬੇ ਕਿਵੇਂ ਦਾ ਲੱਗਾ ਇੱਧਰ ਮਾਹੌਲ ਵੈਸੇ?
ਬੜਾ ਅੱਛਾ ਮਾਹੌਲ ਹੈ। ਮੈਂ ਹੈਰਾਨ ਹੋਇਆ ਵੀ ਪੰਜਾਬ ਦੇ ਵਿੱਚ ਵੀ ਇਹ ਕਿੱਡਾ ਸੋਹਣਾ ਪਹਾੜੀ ਮਾਹੌਲ। ਮਤਲਬ ਨਹੀਂ ਤਾਂ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਪੰਜਾਬ ਦਾ ਜਦੋਂ ਆਪਾਂ ਤਸੱਵਰ ਕਰਦੇ ਹਾਂ ਤੇ ਆਪਣੇ ਜ਼ਿਹਨ 'ਚ ਇਹੀ ਆਉਂਦਾ ਵੀ ਖੇਤ, ਕਣਕ ਵਗੈਰਾ ਦਾ।
ਹੂੰ। ਖੇਤ, ਬਿਲਕੁਲ।
ਤੇ ਆਹ ਜਿਹੜੇ ਸੀਨ ਆ, ਮਤਲਬ ਪਹਾੜੀ ਦਾ ਤਸੱਵਰ ਕਰਦੇ ਸਾਡੇ ਜ਼ਿਹਨ 'ਚ ਹਿਮਾਚਲ ਆ ਜਾਂਦਾ, ਪਰ ਜਦ ਕਿ ਪੰਜਾਬ ਦੇ ਵਿੱਚ ਵੀ ਇਹ ਇਲਾਕਾ।
ਹਿਮਾਚਲ ਆ ਜਾਂਦਾ। ਮੇਰੀ ਕੋਸ਼ਿਸ਼ ਇਹ ਵੀ ਆ ਵੀ ਇਹਨੂੰ ਪ੍ਰਮੋਟ ਕਰਨਾ ਚਾਹੀਦਾ ਥੋੜ੍ਹਾ ਜਿਹਾ, ਤਾਂ ਕਰਕੇ ਮੈਨੂੰ ਸੀ ਵੀ ਚਲੋ ਇੱਕ ਤੁਹਾਡੇ ਨਾਲ ਤਾਂ ਬਹਾਨਾ ਹੀ ਸੀ ਇੱਧਰ ਆਉਣ ਦਾ, ਵੀ ਚੱਲ ਲੋਕਾਂ ਨੇ ਕਹਿਣਾ Baba beli ਜੀ ਗਏ ਆ ਤਾਂ ਅਸੀਂ ਵੀ ਜਾ ਕੇ ਆਉਣਾ। ਰੀਚ ਵੱਧ ਵੀ ਜਾਂਦੀ ਹੈ, ਇਹ ਕੋਈ ਐਡੀ ਗੱਲ ਨਹੀਂ ਹੈਗੀ ਵੀ ਹੁੰਦਾ ਹੈ, ਅਸਰ ਪੈਂਦਾ।
<laughs> ਨਹੀਂ, ਮੈਂ ਵੈਸੇ ਨਾ ਆਪ ਜਿਵੇਂ ਫਿਰਨ ਤੁਰਨ ਦਾ ਸ਼ੌਕੀਨ ਘੱਟ ਆ, ਤੇ ਮੈਂ ਇੱਧਰ ਰਹਿੰਦਾ, ਜਿਵੇਂ ਚਲੋ ਇੰਡੀਆ 'ਚ ਮੈਂ ਕਦੇ ਸਮੁੰਦਰ ਤਾਂ ਵੇਖੇ ਨਹੀਂ, ਪਹਾੜ ਵੀ ਨਹੀਂ ਸੀ ਵੇਖੇ।
ਹੂੰ ਹੂੰ।
ਉਹ ਤਾਂ ਜਦੋਂ ਮੈਂ ਬਾਹਰ ਗਿਆ ਉੱਥੇ ਜਾ ਕੇ ਮੈਂ ਪਹਿਲੀ ਵਾਰੀ ਪਹਾੜ ਤੇ ਸਮੁੰਦਰ ਦੇਖੇ।
ਓਕੇ।
ਉਹ ਇੱਦਾਂ ਵੀ ਜਿਵੇਂ ਟੂਰਿਜ਼ਮ ਦਾ ਸ਼ੌਂਕ ਨਾ ਹੋਣ ਕਰਕੇ, ਸੈਰ ਸਪਾਟੇ ਦਾ ਨਾ ਹੋਣ ਕਰਕੇ ਸ਼ੌਂਕ, ਤਾਂ ਕਰਕੇ ਚਲੋ ਇੱਦਾਂ ਹੋ ਜਾਂਦਾ।
ਜੀ। ਹਾਂ, ਬਿਲਕੁਲ।
ਤੇ ਅੱਜ ਚਲੋ ਕੁਦਰਤੀ ਸਬੱਬ ਇੱਦਾਂ ਬਣਨਾ ਸੀਗਾ ਕਿ ਸਾਨੂੰ ਕਿਸੇ ਨੇ ਦੱਸਿਆ ਸੀਗਾ, ਸਾਨੂੰ ਸੀ ਵੀ ਚੱਲ ਐਕਸਪਲੋਰ ਕਰਕੇ ਆਉਂਦੇ ਹਾਂ ਥਾਂ।
ਜੀ ਜੀ। ਨਹੀਂ ਬਿਲਕੁਲ ਵਧੀਆ।
ਇਹ ਤਾਂ ਹੁਣ ਜਿਵੇਂ ਆ ਗਾਣਿਆਂ ਦੀ, ਉਦੋਂ ਫਿਰ ਸਾਨੂੰ ਇਹ ਰਹਿੰਦਾ ਵੀ ਹੁਣ ਲੋਕੇਸ਼ਨ ਲੱਭੀਏ ਅੱਛੀਆਂ।
ਹੂੰ। ਨਹੀਂ ਉਹ ਤੁਹਾਨੂੰ ਮੈਂ ਰੈਕਮੈਂਡ ਵੀ ਇਸ ਲਈ ਇਹ ਕੀਤਾ ਸੀ ਵੀ ਕਿਉਂਕਿ ਮੈਨੂੰ ਸੀਗਾ ਵੀ ਇਹ ਏਰੀਆ ਗਾਂਹ ਨਿਕਲਣਾ ਚਾਹੀਦਾ।
ਨਹੀਂ, ਬੜਾ ਕੁਛ ਹੈ ਇੱਥੇ ਯਾਰ।
ਹੂੰ।
ਤੇ ਚਲੋ ਹੁਣ ਕਰਨ ਤਾਂ ਵੈਸੇ ਪੋਡਕਾਸਟ ਬੈਠੇ ਸੀ
ਕੋਈ ਨਾ, ਹੁਣ ਉਹ ਵਿੱਚੋਂ ਕਣੀਆਂ ਆ ਗਈਆਂ ਸੀ ਤਾਂ ਕਰਕੇ ਨਾ
ਤੇ ਵਿੱਚੋਂ ਕਣੀਆਂ ਆ ਗਈਆਂ। ਦੇਖੋ ਕਿਣਮਿਣ ਹੋ ਰਹੀ ਆ, ਤੇ ਕਿਣਮਿਣ 'ਚ ਫਿਰ ਅਸੀਂ ਫੈਸਲਾ ਕੀਤਾ ਵੀ ਚਲੋ।
ਕਹਿਣ ਮੈਣ ਸ਼ਾਇਦ ਉਹ ਗੱਡੀ ਦੇ ਉੱਤੇ ਪੈ ਰਹੀਆਂ ਬੂੰਦਾਂ ਤੋਂ ਜ਼ਿਆਦਾ ਪਤਾ ਲੱਗ ਜਾਵੇ ਸ਼ੀਸ਼ੇ ਤੋਂ, ਉੱਦਾਂ ਕਈ ਵਾਰ ਘੱਟ ਚੀਜ਼ਾਂ ਦਿਖਦੀਆਂ।
<laughs> ਹਾਂ
ਹਾਂਜੀ ਹਾਂਜੀ, ਪਾਣੀ ਪਾਉਂਦੇ ਆ।
ਲਿਆਓ ਭਾਈ ਪਾਣੀ। ਪਾਣੀ ਤਾਂ ਹੋਰ ਵੀ ਹੋਣਾ ਗੱਡੀ 'ਚ।
ਹਾਂ ਹਾਂ, ਪਾਣੀ ਚਾਹੀਦਾ ਹੋਰ ਵੀ ਥੋੜ੍ਹਾ ਜਿਹਾ ਆਪਾਂ ਨੂੰ।
ਉਹ ਬੰਦ ਦੱਸੋ ਭਾਈ।
ਹਾਂ, ਕਰ ਲਾ ਇੱਕ ਵਾਰੀ। ਮੈਗੀ ਬਣ ਗਈ ਆ ਤੇ ਲਖਵਿੰਦਰ ਹੁਣ ਪਰੋਸ ਰਿਹਾ। Baba beli ਜੀ ਦੀ ਚੌਂਕੀ ਲੱਗੀ ਆ।
ਹਾਂ, ਮੈਨੂੰ ਇੱਥੇ ਐ ਫੀਲਿੰਗ ਆ ਰਹੀ ਮੈਂ ਨੀਵਾਂ ਮੇਰਾ ਮੁਰਸ਼ਦ ਉੱਚਾ ਟਾਈਪ ਹੈ ਨਾ।
ਬਾਕੀ ਸੰਗਤਾਂ ਛਕ ਰਹੀਆਂ ਨੇ ਬਹਿ ਕੇ ਥੱਲੇ ਜੀ।
ਆ ਸਹੀ ਆ
ਪਰ ਠੀਕ ਆ, ਇਹ ਮੁਰਸ਼ਦ ਲੋਕ ਨੇ ਸਾਰੇ, ਇਹਨਾਂ ਨੇ ਜਿਹੜੇ ਇਹਨਾਂ ਦੇ ਪੈਰੋਕਾਰ ਆਏ ਉਹਨਾਂ ਨੂੰ ਉੱਚੀਆਂ ਥਾਵਾਂ 'ਤੇ ਬਿਠਾਉਂਦੇ ਆ।
ਜੀ।
ਸੋ ਮੈਂ ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਵੀ ਇਹਨਾਂ ਨੇ ਬੈਠਣ ਨੂੰ ਮੈਨੂੰ ਤਖਤ ਦਿੱਤਾ।
ਆਏ ਹਾਏ ਹਾਏ ਹਾਏ, ਵੱਡੀ ਗੱਲ ਹੋ ਗਈ ਆ ਬਾਬਾ ਜੀ।
<laughs>
ਤੇ ਨਾਲ ਇੱਧਰ ਕਾਫੀ ਵੀ ਤਿਆਰ ਹੋ ਰਹੀ ਆ। ਪਾ ਦਿਓ ਕਾਰਵਾਈ ਲਖਵਿੰਦਰ ਜੀ। ਸ਼ੁਕਰੀਆ। ਇੰਨੇ ਨੂੰ ਮੀਂਹ ਵੀ ਥੰਮ ਗਿਆ ਤਾਂ ਹੁਣ ਆਪਾਂ ਫਿਰ ਕਰਦੇ ਹਾਂ ਸ਼ੁਰੂ ਛੱਕ ਕੇ ਸਮਾਨ।
ਇੱਧਰ ਸਾਡਾ ਸੈੱਟ ਲੱਗ ਗਿਆ ਬਈ, 3 ਕੈਮ ਕਰਾਂਗੇ।
ਵਾਹਿਗੁਰੂ,
ਇਹ ਬਾਬਾ ਜੀ ਦਾ ਫਰੇਮ ਇੱਧਰ ਆ ਗਿਆ। ਵਾਹ ਜੀ ਵਾਹ ਬਾਬਾ ਜੀ, ਘੈਂਟ ਲੱਗਦੇ ਆ, ਪੂਰਾ ਫੋਕਸ 'ਚ ਆ ਕੰਮ।
ਵਾਹ ਜੀ ਵਾਹ, thank you.
ਉਹ ਲਖਵਿੰਦਰ ਲਾ ਰਿਹਾ ਮੇਰੇ ਵਾਲਾ ਕੈਮਰਾ ਤੇ ਇੱਧਰੋਂ ਅਸੀਂ ਲਵਾਂਗੇ ਮਾਸਟਰ ਸ਼ਾਟ। ਕੂ ਕੂ ਕੂ।
ਆ ਤੁਸੀਂ ਤਿੰਨ ਚਾਰ ਜਿਹੜੇ ਟੈਕਨੀਕਲ ਸ਼ਬਦ ਬੋਲੇ, ਜ਼ਰਾ ਸਾਨੂੰ ਇਹਨਾਂ ਬਾਰੇ ਸਮਝਾਓ ਵੀ ਕੀ ਨੇ ਇਹ, ਮਾਸਟਰ ਸ਼ਾਟ ਕੀ ਹੁੰਦਾ ਹੈ, ਆ ਪ੍ਰੀ ਕੈਮ ਕੀ ਕਿਹਾ ਸੀ?
ਲੈ ਐਵੇਂ ਤੁਸੀਂ ਲੱਗੇ ਹੋ।
ਨਹੀਂ ਨਹੀਂ, ਸਿੱਖਣਾ ਚਾਹੀਦਾ ਯਾਰ ਬੰਦੇ ਨੂੰ, ਪਤਾ ਹੋਣਾ ਚਾਹੀਦਾ।
ਨਹੀਂ, ਉਹ ਮਾਸਟਰ ਮਤਲਬ ਵੀ ਦੋਨਾਂ ਦਾ ਜਿਹੜਾ ਹੋ ਜਾਵੇ ਉਹਨੂੰ ਮਾਸਟਰ ਫਰੇਮ ਕਹਿ ਦਿੰਦੇ ਆ।
ਹਾਂ, ਅਸਲ 'ਚ ਗੱਲ ਹੋਰ ਕੁਝ ਨਹੀਂ, ਗੱਲ ਹੈ ਵੀ ਜਦੋਂ ਕਿਤੇ ਤੁਸੀਂ ਬੋਲਦੇ ਹੋ, ਗੱਲਾਂ ਬਾਤਾਂ ਕਰਦੇ ਹੋ ਨਾ ਆਮ ਬੰਦਿਆਂ 'ਚ ਬੈਠੇ, ਜਦੋਂ ਇੱਦਾਂ ਦੇ ਦੋ ਤਿੰਨ ਸ਼ਬਦ ਜੇ ਬੋਲੋ ਤਾਂ ਅਗਲਾ ਸੋਚਦਾ ਹੈ ਬਈ ਘੈਂਟ।
<laughs> ਇਹ ਮਤਲਬ ਸਿੰਗਲ ਪ੍ਰੋਫਾਈਲ ਆ, ਲੱਕੀ ਸਿੰਗਲ ਪ੍ਰੋਫਾਈਲ ਹੀ ਕਹਿੰਦੇ ਆ ਨਾ ਇਹਨੂੰ। ਫੇਸ ਜਿਹੜਾ ਮਤਲਬ ਕੱਲਾ ਮੇਰੇ ਫੇਸ ਨੂੰ ਲੱਗਿਆ, ਪ੍ਰੋਫਾਈਲ ਕੈਮ ਕਹਿੰਦੇ, ਕੀ ਕਹਿੰਦੇ ਇਹਨੂੰ?
ਕਲੋਜ਼ਅਪ ਆ ਗਿਆ ਨਾ।
ਆਹੋ ਸਿੱਧਾ ਮੇਨ ਪ੍ਰੋਫਾਈਲ ਕਹਿ ਦਿੰਦੇ ਆ ਗੈਸਟ ਜਾਂ ਅੰਕਰ ਦਾ।
ਹਾਂ, ਉਦੋਂ ਜਦੋਂ ਬੰਦਾ ਇੱਦਾਂ ਦੇ ਦੋ ਚਾਰ ਤਕਨੀਕੀ ਸ਼ਬਦ ਜੇ ਵਰਤ ਲਏ ਨਾ, ਤਾਂ ਉਹ ਫਿਰ ਘੈਂਟ ਲੱਗਦਾ।
ਹੋਰ ਇਹ ਤਾਂ ਹੈ ਬਿਲਕੁਲ ਉਸੇ ਤਰ੍ਹਾਂ ਵੀ ਜਿੱਦਾਂ ਅਸੀਂ।
ਤੁਸੀਂ ਕਰ ਲਿਆ ਆਪਦਾ, ਹੋਰ ਤਾਂ ਨਹੀਂ ਕੁਝ ਕਰਨਾ?
ਹਾਂ ਹਾਂ ਬਸ ਡਨ ਆ।
ਲੈ ਆਹ ਵੀ ਜੂਠੇ ਬਰਤਨਾਂ ਦੀ ਸੇਵਾ ਹੋ ਰਹੀ ਹੈ।
ਤੇਰਾ ਭਲਾ ਹੋ ਜੇ, ਖੱਡ 'ਚ ਹੀ ਧੋ ਰਹੇ ਨੇ। ਵਧੀਆ।
ਪਰ ਖੈਰ ਬੜਾ
ਅੱਛਾ ਬਾਬਾ ਜੀ, ਇਹ ਕਮਾਲ ਦੀ ਗੱਲ ਆ, ਜਿਹੜਾ ਪਾਣੀ ਵਗ ਰਿਹਾ ਨਾ, ਇਹ ਕੁਦਰਤੀ ਥੱਲਿਓਂ ਇੱਥੋਂ ਹੀ ਜ਼ਮੀਨ ਦੇ ਵਿੱਚੋਂ ਨਿਕਲ ਕੇ ਵਗ ਰਿਹਾ ਵਾ।
ਹਾਂ, ਇਹ ਮੈਨੂੰ ਤੂੰ ਜਿਹੜੀ ਹੁਣ ਨਵੀਂ ਗੱਲ ਦੱਸੀ ਆ ਤੇ ਬੜੀ ਮੈਨੂੰ ਹੈਰਾਨ ਕਰਨ ਵਾਲੀ ਗੱਲ ਲੱਗੀ। ਵੈਸੇ ਮੈਂ ਆਪਦੀ ਜ਼ਿੰਦਗੀ 'ਚ ਇਹ ਚੀਜ਼ ਪਹਿਲੀ ਵਾਰੀ ਵੇਖੀ ਹੈ।
ਓਕੇ, ਅਗਲੀ ਗੱਲ ਹੋਰ ਦੱਸਣੋ, ਇਹ ਜਿਹੜਾ ਪਾਣੀ ਜਾਂਦਾ ਜਿੰਨਾ ਵੀ ਹੁਣ ਉਧਰ ਨੂੰ ਨਿਵਾਣ ਨੂੰ ਤੁਰਿਆ ਜਾਂਦਾ, ਜਿਹੜੇ ਡੈਮ ਤੋਂ ਆਪਾਂ ਆਏ ਆ ਥਾਣੇ ਤੋਂ, ਉੱਥੇ ਇਕੱਠਾ ਹੋ ਰਿਹਾ, ਉੱਥੋਂ ਫਿਰ ਇੱਥੇ ਖੇਤੀ ਨੂੰ ਲੱਗ ਰਿਹਾ।
ਮਤਲਬ ਪਾਣੀ ਹੈ ਨਾ ਇਸ ਤਰ੍ਹਾਂ ਸਿੱਧਾ ਸੋਮੇ ਤੋਂ ਫੁੱਟਦਾ ਵੇਖਣਾ।
ਇਹਦੀ ਮਤਲਬ ਕੁਦਰਤ ਦਾ ਇੱਕ ਅਲੋਕਾਰ ਚੀਜ਼ ਆ ਇਹ, ਹੋ ਜਾਂਦੀ ਕਰਿਸ਼ਮਾ ਹੀ ਆ।
ਸ਼ੇਰ ਵੀ ਹੁੰਦੇ ਨਾ, ਨਾ ਰੋਕੋ ਇਹਨਾਂ ਨੂੰ ਇਹ ਨਿੱਤ ਦੇ ਮੁਸਾਫਰ, ਨਿਰਾਸ਼ਾ ਦੇ ਅੱਗੇ ਕਦੇ ਢੁਕਦੇ ਨਹੀਂ ਹੁੰਦੇ। ਇਹ ਸੂਰਜ ਇਹ ਚੰਦਾਂ ਹਵਾਵਾਂ ਦੇ ਬੁੱਲੇ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ।
ਰੁਕਦੇ
ਪਹਾੜਾਂ ਦੀ ਛਾਤੀ ਨੂੰ ਛਲਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ, ਸੁੱਕਦੇ ਨਹੀਂ ਹੁੰਦੇ।
ਆਹ
ਜਿਨ੍ਹਾਂ ਤਲੀ ਤੇ ਰੱਖੀ ਹੈ ਜਾਨ ਸੱਜਣੋ, ਉਹ ਦੁਨੀਆ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ।
ਝੁਕਦੇ ਨਹੀਂ ਹੁੰਦੇ।
ਇਹ ਮੈਨੂੰ ਲੱਗਦਾ ਸ਼ਾਇਦ ਦੀਪਕ ਜਤੋਈ ਸਾਹਿਬ ਦਾ ਸ਼ੇਰ ਹੈ ਇਹ, ਔਰ ਆਮ ਹੀ ਢਾਡੀ ਵਾਰਾਂ 'ਚ ਇਹ ਵਰਤਿਆ ਜਾਂਦਾ।
ਹਾਂ। ਹੂੰ
ਉਦੋਂ ਮੈਂ ਜਦੋਂ ਇੰਜੀਨੀਅਰਿੰਗ ਕਰਦਾ ਸੀ ਨਾ, ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਫਤਿਹਗੜ੍ਹ ਸਾਹਿਬ, ਅਤੇ ਉਦੋਂ ਮੈਂ PTU ਦਾ ਗੋਲਡ ਮੈਡਲਿਸਟ ਢਾਡੀ ਸੀਗਾ।
ਹੂੰ ਜੀ। ਅੱਛਾ।
ਵੀ ਢਾਡੀ ਜਿਹੜੇ ਈਵੈਂਟ ਹੁੰਦੇ ਸੀ, ਉਹ ਆਪਣਾ ਢਾਡੀ ਵਾਰਾਂ ਦੇ ਮੁਕਾਬਲੇ ਹੁੰਦੇ ਸੀ, ਅਤੇ ਉਹਨਾਂ 'ਚ ਮੈਂ ਗੋਲਡ ਮੈਡਲਿਸਟ ਸੀ।
ਹਾਂ ਹਾਂ।
ਔਰ ਸਾਡੀ ਖਾਸੀਅਤ ਲੈਕਚਰ ਹੁੰਦੀ ਸੀ। ਉਹ ਫਿਰ ਲੈਕਚਰ ਦੇ ਵਿੱਚ ਮੈਂ ਸ਼ੇਰ ਐਂ ਬੋਲਦਾ, ਨਾ ਰੋਕੋ ਉਹਨਾਂ ਨੂੰ ਇਹ ਨਿੱਤ ਦੇ ਮੁਸਾਫਰ।
ਅੱਛਾ। ਆਹ
ਇਹ ਆਹ ਅੰਦਾਜ਼ ਸੀ, ਨਾ ਰੋਕੋ ਇਹਨਾਂ ਨੂੰ ਇਹ ਨਿੱਤ ਦੇ ਮੁਸਾਫਰ, ਨਿਰਾਸ਼ਾ ਦੇ ਅੱਗੇ ਕਦੇ ਝੁਕਦੇ ਨਹੀਂ ਹੁੰਦੇ।
ਆਹ
ਇਹ ਸੂਰਜ ਚੰਦਾਂ ਹਵਾਵਾਂ ਦੇ ਬੁੱਲੇ ਸਦਾ ਚੱਲਦੇ ਰਹਿੰਦੇ ਨੇ, ਸੁੱਕਦੇ ਨਹੀਂ ਹੁੰਦੇ, ਰੁਕਦੇ ਨਹੀਂ ਹੁੰਦੇ।
ਸੁੱਕਦੇ ਨਹੀਂ।
ਇੱਦਾਂ ਦਾ ਕੁਛ ਅਸੀਂ ਕਰਦੇ ਹੁੰਦੇ ਸੀ।
ਹਾਂ, ਵੀਰ ਰਸ ਆ ਜਾਂਦਾ ਨਾ ਪੂਰਾ ਤਾਂ ਹੈ ਹੀ ਹੈ।
ਹਾਂ, ਪਹਾੜਾਂ ਦੀ ਛਾਤੀ ਨੂੰ ਛਲਣੀ ਬਣਾ ਕੇ ਜੋ ਸੋਮੇ ਨਿਕਲਦਾ ਨਾ।
ਅੱਛਾ, ਯੂਥ ਫੈਸਟੀਵਲ ਦੇ ਵਿੱਚ ਫਿਰ ਤੁਹਾਡੀ ਪਾਰਟੀਸਪੇਸ਼ਨ ਢਾਡੀ ਵਾਰਾਂ 'ਚ ਹੀ ਰਹੀ ਹੈ?
ਮੈਂ ਬਹੁਤ ਸਾਰੇ ਇਵੈਂਟਸ ਦੇ ਵਿੱਚ ਪਾਰਟੀਸਪੇਟ ਕੀਤਾ।
ਅੱਛਾ, ਮੈਂ ਜ਼ਿਆਦਾ
ਮੈਂ ਜਦੋਂ ਨਾ ਡਿਪਲੋਮਾ ਕਰਦਾ ਸੀਗਾ ਪੋਲੀਟੈਕਨਿਕ ਕਾਲਜ 'ਚ ਅੰਮ੍ਰਿਤਸਰ, ਤੇ ਉਦੋਂ ਮੈਂ ਪਹਿਲੀ ਵਾਰੀ 10ਵੀਂ ਤੋਂ ਬਾਅਦ ਹੀ ਗਏ ਸੀਗੇ, ਤੇ ਪਹਿਲੀ ਵਾਰੀ ਸ਼ਬਦ ਸੁਣਿਆ ਯੂਥ ਫੈਸਟੀਵਲ।
ਹੂੰ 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 ਅੱਛਾ।
ਤੇ ਉੱਥੇ ਕੀ ਹੁੰਦਾ ਸੀਗਾ, ਜਿਹੜਾ ਟੈਕਨੀਕਲ ਬੋਰਡ ਦਾ ਯੂਥ ਫੈਸਟੀਵਲ ਸੀ, ਉਹ ਮੁੰਡਿਆਂ ਦਾ ਅਲੱਗ ਹੁੰਦਾ ਸੀ, ਕੁੜੀਆਂ ਦਾ ਅਲੱਗ ਹੁੰਦਾ ਸੀ।
ਅੱਛਾ।
ਤੇ ਮੈਨੂੰ ਉਹਦੇ ਬਾਰੇ ਤਾਂ ਖੈਰ ਇੰਨਾ ਨਹੀਂ ਸੀ ਪਤਾ ਕਿ ਕੀ ਆ, ਪਰ ਮੈਨੂੰ ਇੰਨਾ ਪਤਾ ਲੱਗ ਗਿਆ ਵੀ ਯੂਥ ਫੈਸਟੀਵਲ ਐਤਕੀ ਜਲੰਧਰ ਹੋਣਾ।
ਹੂੰ ਓਕੇ।
ਤੇ ਮੈਂ ਕਦੇ ਅੰਮ੍ਰਿਤਸਰ ਤੋਂ ਬਾਹਰ ਹੀ ਨਹੀਂ ਸੀ ਨਿਕਲਿਆ, ਤੇ ਮੈਨੂੰ ਸੀ ਵੀ ਜਲੰਧਰ ਦੇਖ ਕੇ ਆਵਾਂਗੇ ਵੀ ਕਿਹੋ ਜਿਹਾ ਜਲੰਧਰ।
ਹੂੰ
ਤੇ ਮੈਨੂੰ ਸੀ ਵੀ ਕਿਸੇ ਨਾ ਕਿਸੇ ਤਰੀਕੇ ਮੇਰਾ ਨਾਮ ਉਹਦੇ 'ਚ ਲਿਖਿਆ ਜਾਵੇ, ਮੈਨੂੰ ਕਿਸੇ ਈਵੈਂਟ 'ਚ ਰੱਖ ਲੈਣ।
ਹਾਂ।
ਪਰ ਉਹ ਸਾਡੇ ਜਿਹੜੇ ਸੀਨੀਅਰ ਸੀ, ਉਹਨਾਂ ਨੇ ਆਲਰੇਡੀ ਸਾਰੀਆਂ ਈਵੈਂਟਸ ਦੇ ਵਿੱਚ ਆਪਣਾ ਆਪਣਾ ਰੱਖਿਆ ਹੋਇਆ ਸੀ।
ਅੱਛਾ।
ਤੇ ਉਦੋਂ ਨਾ ਚੰਦਨ ਪ੍ਰਭਾਕਰ, ਜਿਹੜੇ ਆਪਾਂ ਦੇਖੇ ਕਪਿਲ ਸ਼ਰਮਾ ਦੇ ਵਿੱਚ ਚੰਦੂ ਬਾਈ, ਉਹ ਸਾਡੇ ਸੀਨੀਅਰ ਸੀਗੇ ਪੋਲੀਟੈਕਨਿਕ ਕਾਲਜ 'ਚ, ਸਾਡੇ ਸੁਪਰ ਸੀਨੀਅਰ ਸੀਗੇ।
ਹਾਂ ਜੀ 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 ਜੀ। ਓਕੇ।
ਜਦੋਂ ਮੈਂ ਗਿਆ, ਉਹ ਉੱਥੋਂ ਉਦੋਂ ਪਾਸ ਆਊਟ ਹੋ ਗਏ ਸੀਗੇ, ਤੇ ਉਹ ਕਿਤੇ ਜੌਬ ਕਰਦੇ ਸੀ ਨੇੜੇ।
ਠੀਕ ਆ, ਠੀਕ ਆ। ਸਹੀ।
ਤੇ ਉਹ ਨਾ ਵਲੰਟਰੀ ਤਿਆਰੀ ਕਰਾਉਣ ਆਉਂਦੇ ਸੀ, ਥੀਏਟਰ ਦੀ ਇਵੈਂਟਸ ਉਹ ਕਰਾਉਂਦੇ।
ਹੂੰ ਓਕੇ।
ਮੈਂ ਉਹਨਾਂ ਕੋਲ ਗਿਆ, ਮੈਂ ਭਾਜੀ ਚੰਦਨ ਭਾਜੀ, ਮੈਂ ਲੈ ਜਾਓ ਇਵੈਂਟ ਦੇ ਵਿੱਚ।
ਹੂੰ
ਉਹ ਕਹਿੰਦੇ ਯਾਰ ਵੀ ਕੋਈ ਜਗ੍ਹਾ ਹੀ ਨਹੀਂ ਬਚੀ।
ਹੂੰ
ਕਹਿੰਦੇ ਫਿਰ ਐਂ ਆ, ਇੱਕ ਹੋ ਸਕਦਾ।
ਹੂੰ
ਜਦੋਂ ਮੈਂ ਜ਼ਿਆਦੇ ਤਰਲੇ ਕੀਤੇ, ਕਹਿੰਦੇ ਯਾਰ ਇੱਕ ਹੋ ਸਕਦਾ।
ਹੂੰ
ਮੈਂ ਕੀ? ਕਹਿੰਦੇ ਵੀ ਨਾ ਇੱਕ ਇੰਟਰਵਿਊ ਦਾ ਸੀਨ ਆ ਸਕਿੱਟ ਦੇ ਵਿੱਚ, ਤੇ ਉੱਥੇ ਇੱਕ ਬੌਸ ਇੰਟਰਵਿਊ ਲੈ ਰਿਹਾ, ਤੇ ਤੈਨੂੰ ਫਿਰ ਉਹਦੇ ਨਾਲ ਉਹਦੀ ਸੈਕਟਰੀ ਬਣਾ ਦਿੰਦੇ ਆ।
ਅੱਛਾ। ਹੂੰ
ਕਹਿੰਦੇ ਪਰ ਇੱਕ ਆ ਵੀ ਕੁੜੀਆਂ ਦੇ ਕੱਪੜੇ ਪਾਉਣੇ ਪੈਣਗੇ, ਕੁੜੀ ਬਣਨਾ ਪਊ।
ਅੱਛਾ।
ਮੈਂ ਕਿਹਾ ਭਾਜੀ ਜਲੰਧਰ ਦੇਖਣਾ, ਕੁਛ ਮਰਜ਼ੀ ਬਣਾ ਦਿਓ। ਮੈਂ ਕਿਹਾ ਜਲੰਧਰ ਦੇਖਣਾ।
ਅੱਛਾ।
ਉਹਦੇ ਨਾਲ ਮੇਰੇ ਹਲਕੀ ਹਲਕੀ ਮੁੱਛ ਜੀ ਫੁੱਟੀ ਸੀ।
ਓਕੇ।
ਤੇ ਮੈਨੂੰ ਕਹਿੰਦੇ ਵੀ ਠੀਕ ਹੈ। ਉਹ ਕਹਿੰਦੇ ਤੇਰੇ ਤਾਂ ਉਹਦੀ ਮੁੱਛ ਜੀ ਵੀ ਨਹੀਂ ਆਈ ਹੈਗੀ ਅਜੇ, ਤੇ ਤੇਰਾ ਤਾਂ ਕਹਿੰਦੇ ਬਸ ਆਹ ਆਪਾਂ ਮੇਕਅਪ ਨਾਲ ਹੀ ਲਿਪੀ ਪੋਚੇ ਨਾਲ ਕਹਿੰਦੇ ਹੋ ਜਾਊਗਾ ਕੰਮ, ਤੇ ਤੂੰ ਮੈਂ ਕਿਹਾ ਠੀਕ ਹੈ ਜੀ।
ਹਾਂ। ਲਿਪੀ ਪੋਚੇ ਨਾਲ ਕੰਮ ਚੱਲ ਜੂਗਾ।
ਉਹ ਪਹਿਲਾਂ ਫਿਰ ਅਸੀਂ ਕੁੜੀਆਂ ਦੀ ਡਰੈਸ ਅਰੇਂਜ ਕੀਤੀ ਕੁੜੀਆਂ ਦੇ ਹੋਸਟਲ ਤੋਂ ਜਾ ਕੇ।
ਅੱਛਾ।
ਤੇ ਉਹ ਫਿਰ ਜਦੋਂ ਅਸੀਂ ਜਲੰਧਰ ਪਹੁੰਚੇ, ਉੱਥੇ ਕੀ ਹੋਇਆ ਖਣੀ ਉਦੋਂ ਮਹੀਨੇ ਦੇ ਵਿੱਚ ਵਿੱਚ ਹੀ ਥੋੜ੍ਹਾ ਜਿਹਾ ਜਿਵੇਂ ਹਲਕੀ ਹਲਕੀ ਮੁੱਛ ਜਿਹੀ ਦਿਖਣ ਲੱਗ ਗਈ।
ਹਾਂ ਹਾਂ।
ਫਿਰ ਕਹਿਣ ਵੀ ਭਾਈ ਇਹ ਤਾਂ ਤੈਨੂੰ ਇੱਥੇ ਮਸ਼ੀਨ ਲਵਾਉਣੀ ਪੈਣੀ, ਇਹ ਕਰਨਾ ਪੈਣਾ। ਮੈਂ ਘਰੋਂ ਡਰਾਂ, ਮੈਂ ਕਿਹਾ ਯਾਰ ਵੀ ਨਹੀਂ।
ਅੱਛਾ। ਹਾਂ।
ਪਰ ਖੈਰ ਉਦੋਂ ਫਿਰ ਉਹਨਾਂ ਨੇ ਨਾ ਫਿਰ ਮੈਨੂੰ ਸਮਝਾਇਆ, ਕਹਿੰਦੇ ਯਾਰ ਰੋਲ ਜਦੋਂ ਕਰਨਾ, ਜਦੋਂ ਰਿਕੁਆਇਰਮੈਂਟ ਆ ਤਾਂ ਫਿਰ ਤੈਨੂੰ ਕਰਨਾ ਪਊ।
ਰਿਕੁਆਇਰਮੈਂਟ ਹੋ ਗਈ ਜਦੋਂ ਕਰਨਾ ਪਊਗਾ।
ਚਲੋ ਕੀਤਾ, ਪਰ ਮੈਨੂੰ ਪਤਾ ਵੀ ਉਦੋਂ ਬਾਅਦ ਨਾ ਮੈਂ ਇੱਕ ਮਹੀਨਾ ਐਂ ਹੀ ਰਿਹਾ।
ਐਂ ਹੀ ਰਿਹਾ।
ਉਹ ਸਾਰੇ ਜਾਣੇ ਦੇਖ ਕੇ ਹੱਸਦੇ ਸੀਗੇ। ਉਹ ਫਿਰ ਉਦੋਂ ਛੇੜਦੇ ਬਹੁਤ ਹੁੰਦੇ ਸੀ ਵੀ ਇਹ ਕੁੜੀ ਬਣ ਕੇ ਗਿਆ, ਕੁੜੀ ਬਣ ਕੇ ਗਿਆ।
ਹਾਂ, ਉਹ ਸ਼ੇਡ ਜੀ ਪੈ ਜਾਂਦੀ ਹੁੰਦੀ ਆ।
ਹਾਂ, ਉਦੋਂ ਫਿਰ ਮੈਂ ਐਂ ਹੀ ਮੂੰਹ ਰੱਖਿਆ ਵੀ ਐਂ ਬਸ।
ਕਰੀਏ ਸਟਾਰਟ ਹਨਾ?
ਸਹੀ ਹੈ। ਕਰੀਏ ਜੀ ਸਟਾਰਟ?
ਹਾਂਜੀ, ਚਲੋ ਸੈੱਟ ਦੇ।
ਹੋ ਗਿਆ ਸੈਟਅਪ? ਚਲੋ ਜੀ, ਰੋਲਿੰਗ ਕਰੀਏ ਕੈਮਰੇ ਹੁਣ।
ਤੇਰੀ ਤਸਵੀਰ ਮੈਂ ਅੱਜ ਵੀ ਸਰਾਣੇ ਕੋਲ ਰੱਖੀ ਏ, ਇਸੇ ਕਰਕੇ ਹੀ ਦੁਨੀਆ ਨੇ ਕਹਾਣੀ ਖੋਲ ਰੱਖੀ ਏ।
ਵਾਹ ਜੀ ਵਾਹ, 7 ਵੱਜ ਗਏ, ਲੰਬੀਆਂ ਗੱਲਾਂ ਬਾਤਾਂ ਹੋਈਆਂ ਤੇ ਦੇਖੋ ਮੌਸਮ ਹਨੇਰੇ ਵਾਲਾ ਹੋ ਗਿਆ।
ਕਿਆ ਬਾਤ ਹੈ ਨਾ ਵੀ।
ਕਿਆ ਬਾਤ ਹੈ, ਤਰ੍ਹਾਂ ਤਰ੍ਹਾਂ ਦੇ ਜਾਨਵਰਾਂ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ ਹੁਣ।
ਉਹ ਕਹਿੰਦੇ ਤੁਸੀਂ ਬੱਸ ਕਰੋ ਹੁਣ, ਕਹਿੰਦੇ ਸਾਡਾ ਗੁੱਡ ਨਾਈਟ ਦਾ ਟਾਈਮ ਆ, ਸਾਡੀ ਤੁਸੀਂ ਉਹ ਡਿਸਟਰਬ ਕਰ ਰਹੇ ਹੋ।
ਡਿਸਟਰਬ ਕਰ ਰਿਹਾ।
ਉਹਨਾਂ ਦਾ ਕੀ ਕਹਿੰਦੇ ਅੰਗਰੇਜ਼ੀ
ਬਾਈ ਕਰ ਦੇ ਇੱਧਰ ਤੂੰ ਵੀ।
ਆਹੋ,
ਸਲੀਪਿੰਗ ਪੈਟਰਨ ਆਪਾਂ ਡਿਸਟਰਬ ਕਰ ਰਹੇ ਹਾਂ।
ਬਾਈ ਕਰ ਦੋ, ਬਾਈ ਬਾਈ ਕਰ ਦੋ, ਬਾਈ ਬਾਈ।
ਇਹਨਾਂ ਨੇ ਵੀ ਚੰਗਾ ਅੱਜ ਆਨੰਦ ਲਿਆ।
ਹੋਰ
ਉਹ ਦੇਖੋ ਅਸਾਵਰ ਉਧਰ ਪੈਂਟ ਲਾਹ ਕੇ ਤੇ ਸ਼ਾਰਟਸ ਦੇ ਵਿੱਚ ਘੁੰਮ ਰਿਹਾ।
ਤੂੰ ਪੈਂਟ ਤੋਂ ਨਿੱਕਰ ਤੇ ਚਲੋ ਤੇਰੀ ਪ੍ਰਮੋਸ਼ਨ ਹੋ ਗਈ ਬਈ।
ਇਹ ਵਧੀਆ ਨਾ, ਇਹ ਠੰਡ ਦਾ ਇੱਥੋਂ ਦੀ ਦਾ ਨਜ਼ਾਰਾ ਲੈ ਰਿਹਾ, ਬਹੁਤ ਵਧੀਆ। ਪਾਣੀ 'ਚ ਖੇਡ ਰਿਹਾ ਸੀ।
ਉਹ ਤਾਂ ਪੂਰੀ ਗਿੱਲੀ ਹੋ ਚੁੱਕੀ ਹੈ ਨਾ ਪੈਂਟ ਤਾਂ, ਉਹਦੇ ਤੇ ਸਾਰੀ ਰੇਤੀ ਵਗੈਰਾ ਆ ਗਈ ਹੈ।
ਉਹ ਤੇਰੀ ਵੀਡੀਓ ਬਣ ਗਈ।
ਕੋਈ ਗੱਲ ਨਹੀਂ, ਬੱਚਿਆਂ ਨੂੰ ਅਲਾਊਡ ਹੁੰਦਾ ਹੈ। ਹੋਰ ਬਾਬਾ ਜੀ ਕਿਵੇਂ, ਵਧੀਆ ਸੀ ਸਾਰਾ ਕੁਝ?
ਬੜਾ ਬੜਾ ਅੱਛਾ, ਬੜਾ ਆਨੰਦ ਆਇਆ ਤੇ ਮਤਲਬ ਮੈਨੂੰ ਲੱਗਦਾ ਵੀ ਸ਼ਾਇਦ ਅਸੀਂ ਹੁਣ ਇੱਥੇ ਆਉਂਦੇ ਜਾਂਦੇ ਰਹਾਂਗੇ।
ਚੰਗੀ ਗੱਲ ਹੈ। ਤੇ ਬਾਕੀ ਗੱਲਾਂ ਬਾਤਾਂ 'ਚ ਵੀ ਬਹੁਤ ਆਨੰਦ ਆਇਆ।
ਉਹ ਦੇਖੋ।
ਤੇ ਇੱਕ ਵਾਰ ਮੇਰੇ ਦੇਖਣ ਵਾਲਿਆਂ ਨੂੰ ਤੁਸੀਂ ਕਹਿ ਦਿਓ ਵੀ ਜ਼ਰੂਰ ਵੇਖਿਓ ਟਾਕ ਵਿਦ turna ਤੇ ਜਾ ਕੇ।
ਹਾਂਜੀ, ਟਾਕ ਇਹ ਕਹਿਣ ਦੀ ਜ਼ਰੂਰਤ ਹੀ ਨਹੀਂ
ਨਹੀਂ ਫਿਰ ਵੀ ਤੁਹਾਡੇ ਵਰਗੇ ਬੰਦੇ ਸਾਡੇ ਚੈਨਲ ਦਾ ਨਾਮ ਲੈ ਦੇਣ ਤੇ ਸਾਡੇ ਧੰਨ ਭਾਗ ਨੇ
ਤੁਹਾਡਾ। ਅਰੇ ਨਹੀਂ, ਟਾਕ ਵਿਦ turna ਦੀ ਇੱਕ ਆਪਦੀ ਆਡੀਅੰਸ ਹੈ, ਇੱਕ ਆਪਦਾ ਵਰਗ ਹੈ ਜਿਹੜਾ ਇਹਨਾਂ ਨੂੰ ਪ੍ਰੋਪਰ ਮਤਲਬ ਸੁਣਦਾ, ਦੇਖਦਾ, ਮਾਣਦਾ। ਤੇ ਮੇਰੀ ਤਮੰਨਾ ਵੀ ਹੋਰ ਵੀ ਲੋਕਾਂ ਤੱਕ ਤੁਹਾਡਾ ਚੈਨਲ ਪਹੁੰਚੇ, ਇਹਦਾ ਦਾਇਰਾ ਵਧੇ ਤੇ ਹੋਰ ਲੋਕ ਅੱਛੇ ਕੰਮ ਨਾਲ ਜੁੜਨ, ਕਿਉਂਕਿ ਠੀਕ ਆ, ਵਲੌਗਿੰਗ ਦੀ ਦੁਨੀਆ ਦੇ ਵਿੱਚ ਵੀ ਬਹੁਤ ਕੁਝ ਹੋ ਰਿਹਾ, ਪਰ ਉਹਦੇ ਵਿੱਚ ਵੀ ਮਤਲਬ ਇੱਕ ਕੁਝ ਮਾਪਦੰਡ ਰੱਖ ਕੇ, ਕੋਈ ਪੈਮਾਨਾ ਰੱਖ ਕੇ ਕੰਮ ਕਰਨਾ ਵੀ ਯਾਰ ਇਦੋਂ ਥੱਲੇ ਨਹੀਂ ਔਰ ਅਸੀਂ ਆਹ ਚੀਜ਼ਾਂ 'ਤੇ ਅਸੀਂ ਕੰਮ ਕਰਨਾ, ਉਹ ਬਹੁਤ ਘੱਟ ਨੇ, ਬਹੁਤ ਰੇਅਰ ਨੇ।
ਜੀ।
ਤੇ ਤੁਸੀਂ ਉਸ ਰੇਅਰ ਵੈਰਾਈਟੀ ਦੇ ਵਿੱਚੋਂ, ਔਰ ਮੇਰੀ ਇਹ ਦੁਆ ਕਿ ਤੁਹਾਨੂੰ ਕੁਦਰਤ ਸਮਰੱਥ ਰੱਖੇ, ਤੁਹਾਡੀ ਸਮਰੱਥਾ 'ਚ ਵਾਧਾ ਕਰੇ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤੇ ਆਪਾਂ ਇਸੇ ਤਰ੍ਹਾਂ ਜਿਵੇਂ ਵਾਕ ਦੀ ਤੁਸੀਂ ਗੱਲ ਕੀਤੀ ਹੈ ਵੀ ਟਾਕ ਤੇ ਵੀ ਆਪਾਂ ਹਮੇਸ਼ਾ ਕੋਸ਼ਿਸ਼ ਰਹੇਗੀ ਵੀ ਚੰਗੀਆਂ ਚੀਜ਼ਾਂ ਹੀ ਪਰੋਸਦੇ ਰਹੀਏ। ਤੇ ਮੇਰੇ ਲਈ ਮਾਣ ਵਾਲੀ ਗੱਲ ਆ ਵੀ ਜਿਵੇਂ ਮੈਂ ਪਹਿਲਾਂ ਕਿਹਾ ਵੀ ਪਹਿਲੇ ਇੱਧਰਲੇ ਪਾਸਿਓਂ ਤੁਸੀਂ ਆਏ, ਅਸੀਂ ਤੁਹਾਡੇ ਨਾਲ ਸ਼ੁਰੂਆਤ ਕੀਤੀ ਹੈ।
ਨਹੀਂ, ਉਹ ਤੁਹਾਡੇ ਕੋਲੋਂ ਵੈਸੇ ਨਾ, ਵੈਸੇ ਕੀ ਹੈ, ਇੱਕ ਸੁਭਾਅ ਹੁੰਦਾ ਬੰਦੇ ਦਾ, ਤੇ ਜਿੰਨਾ ਕੁ ਮੈਂ ਤੁਹਾਡੇ ਸੁਭਾਅ ਤੋਂ ਵਾਕਫ ਹਾਂ, ਤੁਹਾਡੇ ਤੋਂ ਮਾੜਾ ਕੰਮ ਹੋਣਾ ਹੀ ਨਹੀਂ,
ਹੂੰ <laughs> ਜੀ ਜੀ ਜੀ,
ਤੁਹਾਡੇ ਤੋਂ ਹੋਣਾ ਹੀ ਨਹੀਂ, ਕਿਉਂਕਿ ਉਹਦੇ ਲਈ ਇੱਕ ਨਾ ਬਿਰਤੀ ਚਾਹੀਦੀ ਹੈ ਤੇ ਉਹ ਤੁਹਾਨੂੰ ਸ਼ਾਇਦ ਉਸ ਬਿਰਤੀ ਦੀ ਬਖਸ਼ਿਸ਼ ਨਹੀਂ ਹੋਈ।
ਹਾਂ ਬਿਲਕੁਲ ਬਿਲਕੁਲ। ਧੰਨਵਾਦ ਵੀ ਤੁਸੀਂ ਇਸ ਤਰ੍ਹਾਂ ਮੈਨੂੰ ਜਾਣਦੇ ਹੋ, ਮਿਹਰਬਾਨੀ ਭਾਜੀ।
ਮਿਹਰਬਾਨੀ।
ਹੁਣ ਅਸੀਂ ਪਹੁੰਚ ਗਏ ਸੀ Hoshiarpur ਚੌਂਕ 'ਚ ਤੇ ਇੱਥੋਂ ਬਾਬਾ ਜੀ ਹੁਣਾਂ ਨਾਲ ਵਿਦਾ ਲਵਾਂਗੇ ਕਿਉਂਕਿ ਇਹਨਾਂ ਨੇ ਸਾਡੇ ਨਾਲ ਹੀ ਸਫ਼ਰ ਕੀਤਾ ਇੱਥੋਂ ਤੱਕ।
ਹਾਂ ਹਾਂ,
ਤੇ ਹੁਣ ਹਰਮਨ ਜੀ ਇਹਨਾਂ ਨੂੰ ਲੈ ਕੇ ਪਹੁੰਚਣਗੇ ਧੂਰੀ।
ਅੱਜ ਪਹਿਲੀ ਵਾਰ ਪਹਾੜਾਂ 'ਚ ਗੱਡੀ ਚਲਾਈ ਹੈ, ਉਹ ਵੀ ਪੂਰੇ ਐਡਵੈਂਚਰ ਵਾਲੇ ਖਤਰੇ ਵਾਲੇ ਰਸਤੇ।
ਆ ਚੱਲ ਤੈਨੂੰ ਚੇਤਾ ਰਹੂਗਾ ਵੀ ਤੂੰ ਟੁਰਨੇ ਹੁਣਾਂ ਨਾਲ ਸੀਗਾ ਪਹਿਲੀ ਵਾਰ ਜਦੋਂ ਤੂੰ Kukanet ਖੱਡ ਚੋਂ ਨਿਕਲ ਕੇ ਆਇਆ, ਹਨਾ?
ਸਹੀ ਹੈ, ਸਹੀ ਹੈ, ਬਿਲਕੁਲ ਹੀ ਬਿਲਕੁਲ।
ਸਹੀ ਆ ਜੀ, ਠੀਕ ਆ ਬਾਬਾ ਜੀ।
ਠੀਕ ਆ ਬਾਈ।
ਰਾਤੀ ਵਾਹਵਾ ਹਨੇਰਾ ਹੋ ਗਿਆ ਸੀ ਆਪਾਂ ਨੂੰ ਮੋਹਾਲੀ ਪਹੁੰਚਦਿਆਂ, 11:30 ਵਜੇ ਪਹੁੰਚੇ ਸੀਗੇ ਤੇ ਸੌਂਦਿਆਂ ਕਰਦਿਆਂ ਨੂੰ 1:30 ਵੱਜ ਗਿਆ ਸੀ ਰਾਤੀ। ਫਿਰ ਉਦੋਂ ਬਾਅਦ 'ਚ ਫਿਰ ਸਵੇਰੇ ਉੱਠਿਆ ਤੇ ਤਿਆਰ ਤਿਉਰ ਹੋ ਕੇ ਮੈਂ ਪਿੰਡ ਆ ਗਿਆ ਵਾਪਸ। ਤੇ ਇੰਟਰਵਿਊ ਜਿਹੜੀ ਆ ਬਹੁਤ ਵਧੀਆ ਹੋਈ Baba beli ਹੁਣਾਂ ਨਾਲ ਤੇ ਪਬਲਿਸ਼ ਹੋ ਚੁੱਕੀ ਆ, ਟਾਕ ਵਿਦ turna ਤੇ ਜਾਓ ਤੇ ਤੁਸੀਂ ਉੱਥੇ ਇੰਟਰਵਿਊ ਦਾ ਆਨੰਦ ਮਾਣ ਸਕਦੇ ਹੋ। ਬਾਕੀ ਤੁਹਾਨੂੰ ਮੈਂ ਨਾ ਅੰਬ ਵਿਖਾਉਣਾ, ਸਾਡੇ ਨਾ ਅੰਬਾਂ ਦੇ ਕਾਫੀ ਬੂਟੇ ਪੁਰਾਣੇ ਆ ਇਹ ਹੁਣ ਤੇ ਬਾਹਲੇ ਉੱਚੇ ਵੀ ਨਹੀਂ ਗਏ ਤੇ ਬਹੁਤ ਭਰਦੇ ਅੰਬਾਂ ਦੇ ਨਾਲ।
ਦੇਖੋ ਕਿੰਨਾ ਅੰਬ ਲੱਗਿਆ ਇਹਨੂੰ। ਅਪ੍ਰੈਲ ਮਹੀਨੇ ਦੇ ਅਖੀਰਲੇ ਦਿਨ ਆ, ਪਰ ਇਹਨਾਂ ਨੇ ਹੱਲੇ ਜੁਲਾਈ ਦੇ ਵਿੱਚ ਜਾ ਕੇ ਪੱਕਣਾ ਹੁੰਦਾ। ਜੁਲਾਈ ਐਂਡ ਤੇ ਪੱਕਣ ਲੱਗਦੇ ਆ। ਮਤਲਬ ਜਦੋਂ ਪੂਰੇ ਮਾਰਕੀਟ 'ਚ ਅੰਬ ਖਤਮ ਹੋ ਜਾਣੇ, ਉਦੋਂ ਫਿਰ ਸਾਡੇ ਇਹ ਪੱਕਦੇ ਆ ਤੇ ਮਜ਼ੇ ਨਾਲ ਅਸੀਂ ਖਾਂਦੇ ਆ। ਇਸ ਵਾਰ ਸਾਡੇ ਆਹ ਵਾਲੇ ਬੂਟੇ ਨੂੰ ਫਲ ਨਹੀਂ ਪਿਆ, ਇਹਨੂੰ ਬਸ ਨਵੀਂ ਗਰੋਥ ਜੀ ਆਈ ਆ। ਤੇ ਇੱਕ ਬੂਟਾ ਉਹ ਪਰੇ ਦਿਖਦਾ, ਉਹ ਵੀ ਪੂਰਾ ਭਰਿਆ ਹੋਇਆ ਅੰਬਾਂ ਦੇ ਨਾਲ। ਮਤਲਬ ਇਸ ਲਾਈਨ ਦੇ ਵਿੱਚ ਸਾਡੇ ਤਿੰਨ ਬੂਟੇ ਨੇ ਤੇ ਤਿੰਨ ਹੀ ਸਾਡੇ ਘਰ ਦੇ ਉਧਰ ਪਰਲੇ ਪਾਸੇ ਆ। ਤੇ ਵੈਸੇ ਆ ਥੱਲੇ ਜਿਹੜੇ ਨਾ ਕਈ ਵਾਰ ਫਲ ਤੋੜਿਆ ਨਹੀਂ ਜਾਂਦਾ ਜਾਂ ਪੰਛੀ ਟੁੱਕ ਕੇ ਸਿੱਟ ਦਿੰਦੇ, ਤੇ ਉਹਨਾਂ ਦੇ ਨਾਲ ਆ ਜਿਹੜੀਆਂ ਗਿਟਕਾਂ ਭੁੰਜੇ ਡਿੱਗਦੀਆਂ, ਉਹਨਾਂ ਨਾਲ ਵਾਹਵਾ ਉੱਗੇ ਆ। ਆ ਮੈਨੂੰ ਲੱਗਦਾ 50 ਤੋਂ ਵੱਧ ਹੀ ਹੋਣੇ ਆ ਆਹ ਬੂਟੇ ਦੇ ਥੱਲੇ ਵੀ ਤੇ ਇੱਧਰ ਵੀ। ਜਿਹੜੇ ਸਾਡੇ ਨੇੜਲੇ ਸੱਜਣ ਆ ਨਾ ਸਾਡੇ ਏਰੀਏ ਦੇ, ਜੇ ਚਾਹਣ ਤੇ ਲੈ ਕੇ ਜਾ ਸਕਦੇ ਆ, ਕਿਉਂਕਿ ਬਹੁਤ ਸੱਜਣਾਂ ਨੇ ਮੈਨੂੰ ਕਈ ਵਾਰ ਕਿਹਾ ਵੀ ਸਾਨੂੰ ਬੂਟਾ ਕੋਈ ਤਿਆਰ ਕਰਕੇ ਦਿਓ। ਤੇ ਜੇ ਇਹ ਤੁਹਾਡੇ ਕਿਸੇ ਕੰਮ ਦੇ ਆ ਤੇ ਤੁਸੀਂ ਇਹਨਾਂ ਨੂੰ ਲੈ ਕੇ ਜਾ ਸਕਦੇ ਹੋ, ਕਿਉਂਕਿ ਨਹੀਂ ਤਾਂ ਹੁਣ ਸ਼ਟਾਲੇ ਵਾਲਾ ਖੇਤ ਆ, ਬਰਸੀਨ ਵਾਲਾ, ਇਹ ਵਾਹੁਣਾ ਤੇ ਫਿਰ ਇਹ ਖਰਾਬ ਹੋ ਜਾਣੇ ਆ। ਸੋ ਜਦੋਂ ਤੁਸੀਂ ਵੀਡੀਓ ਵੇਖੀ, ਛੇਤੀ ਇੱਥੇ ਸਾਡੇ ਪਹੁੰਚ ਕੇ ਪਿੰਡ ਟੁਰਨੇ ਤੇ ਲੈ ਕੇ ਜਾ ਸਕਦੇ ਹੋ। ਠੀਕ ਹੈ ਜੀ, ਬਾਕੀ ਇਸ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਟਾਕ ਵਿਦ ਟੁਰਨਾ ਤੇ ਜਾ ਕੇ ਜ਼ਰੂਰ ਵੇਖਿਓ Baba beli ਦੀ ਇੰਟਰਵਿਊ, ਤੇ ਐਵੇਂ ਨਵੀਆਂ ਨਵੀਆਂ ਵੀਡੀਓਜ਼, ਨਵੀਆਂ ਨਵੀਆਂ ਇੰਟਰਵਿਊਜ਼ ਆਪਾਂ ਉਧਰਲੇ ਚੈਨਲ ਦੇ ਉੱਤੇ ਵੀ ਤੁਹਾਡੇ ਲਈ ਪੋਸਟ ਕਰਦੇ ਰਵਾਂਗੇ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਰੱਬ ਰਾਖਾ। Keep watching Walk with Turna.